ਸਤਿ ਸ੍ਰੀ ਅਕਾਲ ਜੀ।
ਲਓ ਜੀ, ਮਿਲੋ Malkeet Bai ਨੂੰ।
ਉਹ ਵਧੀਆ ਭਾਈ।
ਅੱਜ ਇਹਨੂੰ ਡਿਊਟੀ ਆ ਭਾਈ ਸਰੇਸਰ ਪਰ।
ਸਾਡਾ ਬੰਦਾ ਗਿਆ ਵੇ ਅੱਜ।
ਹਾਂ,
ਕਿੱਥੇ ਗਿਆ ਬੱਚੇ ਉਹ?
ਉਹ ਸਸੁਰਾਲ ਗਿਆ ਵਾ ਆਪਣੇ।
ਸਸੁਰਾਲ।
ਆਹੋ, ਠੀਕ ਆ।
ਮਿਲੋ ਭਾਈ ਚਾਚੇ ਨੂੰ ਇੱਧਰ, ਇਹਨੇ ਕੰਮ ਲਾਇਆ ਵਾ।
ਆ
ਸਤਿ ਸ੍ਰੀ ਅਕਾਲ।
ਅੱਜ ਮੈਂ ਪਾਰਟੀ ਕੀ ਭਾਈ, ਸਰੋਂ ਕੱਢਤੀ ਅੱਜ ਤੇਰੀ।
ਸਰੋਂ ਕਿੱਥੇ ਨਿਕਲੀ ਹੈ?
ਚਾਚੇ, ਸਰੋਂ ਦਾ ਝਾੜ ਵਧੀਆ।
ਹੈਂ, ਵਧੀਆ।
ਹਾਂ, ਠੀਕ ਆ, ਸਰੋਂ ਦੱਸ ਦਿਓ ਤੁਸੀਂ।
ਹਾਂ,
ਦਾਦੀ ਉਹਦੀ ਜਿਹੜੀ ਇਹਨੇ ਅੜ ਕੇ ਪੱਕੀ ਆ।
ਠੀਕ ਆ, ਸਰੋਂ ਐਨ ਵਧੀਆ।
ਬਾਕੀ 7 ਗ੍ਰਾਮ ਬੀਜ ਪਾਇਆ ਦਾ।
ਕੈਮੀਕਲ ਵੀ ਲਾਤੇ ਭਾਈ ਅੱਜ।
7 ਗ੍ਰਾਮ, 7
ਇਹੀ ਆ
ਇਹੀ ਹੈ।
ਗ੍ਰਾਮ,
700 ਗ੍ਰਾਮ,
700 ਗ੍ਰਾਮ।
700 ਗ੍ਰਾਮ ਹੋਣਾ, 7 ਗ੍ਰਾਮ।
700 ਗ੍ਰਾਮ ਪਾਇਆ ਦਾ। ਬਾਕੀ ਕਿਲੋ ਨਹੀਂ ਪਾਉਣਾ ਚਾਹੀਦਾ।
ਠੀਕ ਆ ਯਾਰ। ਲੈ ਲੈ, ਕਿਲੋ ਕਿੱਥੇ? ਜਿਹੜਾ ਕਿਲੋ ਬੀਜ ਕਹਿੰਦੇ ਪਾ ਦੋ ਸਰੋਂ ਦਾ, ਜੇ ਮੰਨ ਕੇ ਚੱਲ ਵੀ ਕਿਲੋ 2 ਕਿੱਲਿਆਂ ਵੀ ਪਵੇ ਅਸਲ ਮਾ।
ਹਾਂ, ਪਹਿਲਾਂ ਸਿੱਧੀ ਲੱਗਦੀ ਆ, ਫੇਰ ਬੂਝਾ ਮਾਰ।
2 ਕਿੱਲਿਆਂ 'ਚ 2 ਕਿੱਲੇ ਫੇਰ ਬੁੱਝਾ ਮਾਰਦੀ ਆ ਇਹ।
ਉਹੀ ਗੱਲ ਆ।
ਦੇਖਿਆ ਜਾਵੇ ਆ
ਪਹਿਲਾਂ ਦੇਖਣ ਨੂੰ ਸਿੱਧੀ ਲੱਗਦੀ।
ਹਾਂ, ਪਹਿਲਾਂ ਮੂੰਹ ਨਹੀਂ
700 ਗ੍ਰਾਮ ਵੀ ਕਿੰਨੀ ਜੰਮੀ ਹੋਈ ਆ।
ਆ ਵੀ ਬਹੁਤ ਜੰਮੀ ਵੀ ਆ।
ਲੱਗਣਾ, ਜਦ ਹੀ ਨਾ ਜੰਮਣਾ ਹੈ, ਜਦ ਮੂੰਹ ਨਹੀਂ ਲੱਗਣਾ,
ਹਾਂ
ਹਾਂ,
ਉਹਦੇ ਬਾਅਦ ਫਿਰ ਇਹਦੇ ਬੂਝਾ ਮਾਰੀ ਜਾਣਾ ਆਪ ਇਹਦਾ ਉਨੀ ਵਧੀਆ।
ਜਿੰਨੀ ਸਿੱਧੀ ਹੋ ਗਈ ਇਹ, ਉਹਨਾਂ ਬੂਝਾ ਵਧੀਆ ਮਾਰਦੀ ਆ।
ਹਾਂ
ਉਹ ਕਣਕ ਦਾ ਵੀ ਇਹੀ ਕੰਮ ਆ।
ਹਾਂ,
ਉੱਥੇ 2 ਕੁ ਬੱਗਾ ਥਾਂ ਤਾਂ ਮੇਰਾ ਦੂਈ ਵਾਰ ਬੀਜੀ ਮੈਂ, ਫੇਰ ਮੀਂਹ ਪੈ ਗਿਆ।
ਹਾਂ ਹਾਂ, ਆਹੋ, ਫਿਰ ਫਲ ਦਾ ਫਰਕ ਇਹਦਾ ਹੁੰਦਾ।
ਹੁਣ ਉਹਦੇ ਕਣਕ ਆ ਕੁਛ ਬਹੁਤ ਮੋਟੀ ਹੋ ਗਈ। ਹਾਂ,
ਇਹ ਮੋਟਾ ਦਾਣਾ ਹੁੰਦਾ ਥੋੜਾ ਇਹ ਜਿਹਾ ਬੇਰਾਂ ਵਰਗਾ, ਜੇ ਸੰਘਣੀ ਆ ਤਾਂ ਮਾੜਾ ਦਾਣਾ।
ਬੇਰ ਜ਼ਿਆਦਾ ਨਹੀਂ ਹੋ ਗਿਆ ਇੱਥੇ, ਬੇਰਾਂ ਮਗਰ।
ਹਾਂ, ਚੱਲ ਸਮਝਦਾਰ ਨੂੰ ਇਸ਼ਾਰਾ ਕਾਫੀ।
ਬੇਰ ਵੀ ਦੋ ਤਿੰਨ ਕਿਸਮ ਦੇ ਹੁੰਦੇ ਆ।
ਚਲ ਛੋਟੇ ਬੇਰ,
ਹੁਣ ਤੂੰ ਤਾਂ ਕਹੂੰਗਾ ਲੰਚੂ ਬੇਰ ਆ, ਬੜੇ ਬੜੇ ਹੁੰਦੇ ਜਿਹੜੇ, ਠੀਕ ਨਹੀਂ ਬਾਈ?
ਛੋਟੇ ਬੇਰ, ਛੋਟੇ ਬੇਰ, ਛੋਟੇ ਬੇਰ ਭਾਈ।
ਇਹ ਛੋਟੇ ਬੇਰ ਹੁੰਦੇ ਕਿ ਤੂੰ ਤੇ ਛੋਟੇ ਛੋਟੇ ਹੁੰਦੇ ਵੀ ਛੋਟੇ ਹੁੰਦੇ ਇਹਨਾਂ ਨੇ ਇੱਕ ਇਹ ਚਾਰ ਪੰਜ ਕਿਸਮ ਦੇ ਆ।
ਚਾਚੇ ਲਾ ਦਵਾਂ ਪਾਣੀ, ਹੁਣ ਤਾਂ ਜਾੜਾ ਕੱਢਣ ਲੱਗ ਗਿਆ।
ਬਣਾਤੀ ਕਿਸਮ ਚਾਚੇ ਦਾ ਕੱਢਣੇ ਨੇ।
ਹੈਂ, ਲਾ ਦੇ, ਮੈਂ ਵੀ ਲਾਉਣਾ ਅੱਜ, ਛੱਡਣਾ ਪਾਣੀ
ਹੁਣ ਲਾ ਦਵਾਂ ਪਾਣੀ, ਹੁਣ ਤਾਂ ਜਾੜਾ ਕੱਢਣ ਲੱਗ ਗਿਆ।
ਇੱਕ ਦਿਨ ਚ ਅਰੇ ਵੇਟ ਕਰ ਲੈ ਇੱਕ ਦਿਨ, 2 ਦਿਨ ਵੇਟ ਕਰ ਲਾ,
ਅੱਜ ਰਾਤ ਨੂੰ ਛੱਡ ਦੇਣਾ। ਪਸ਼ਵਾ ਆਈ ਮੁੜ। ਨਾ ਨਾ, ਹੁਣ ਕਿਆ ਕਰਨੀ ਆ, ਉਹ ਤਾਂ ਪਸ਼ਵਾ ਮੁੜਿਆ ਹੀ, ਪਸ਼ਵਾ ਆ ਗਈ ਅੱਜ
ਮੁੜ ਕੇ ਬਾਅਦ ਕੱਲ ਲਾ ਦੇ ਫਿਰ।
ਹਾਂ,
ਬਾ ਮੋਟਰ ਜੱਬ ਤੋਂ ਅੱਜ ਰਾਤ ਨੂੰ।
ਉਹ ਵੜਤਾ ਬਾਕੀ ਮੈਂ ਉਧਰ ਪਲਾਟ ਅੱਧਾ।
ਇਹ ਲੱਗਿਆ ਵਾ
ਇਹੀ ਬੰਦੇ ਆ
ਇਹੀ ਬੰਦੇ ਤੇ
ਇਹ ਸਰੋਂ ਦੇ ਤੇਰੇ ਹੈ।
ਇਹ ਹੁਣ ਸਰੋਂ ਕੱਢੂਗੇ।
ਹਾਂਜੀ, ਇਹ ਕਹਿੰਦੇ
ਫੇਰ ਕਹਿੰਦੇ ਭੈਣੀ ਜਾਣ ਭਾਲ ਜਾਣ ਲਈ ਚੱਲੀਆਂ ਜਾਣਾ ਹੈ ਬਿੱਲੇ ਦੇ ਕੱਢਣ।
ਸਰੋਂ
ਹਾਂ, ਪੰਮੇ ਦੇ ਕਿ ਬਿੱਲੇ ਦੇ? ਅੱਛਾ, ਪੰਮੇ ਦੇ। ਇਹ ਬਿੱਲੇ ਹੀ ਗਈ ਜਾਂਦੇ। ਠੀਕ ਆ।
ਇਹ ਸੱਜਰੇ ਪੜਦੇ ਨਹੀਂ।
ਬਲਵੀਰ, ਇੱਕ ਗੱਲ ਹੈਗੀ ਆ, ਆ ਜਿਹੜੇ ਤਾਂ ਬੂਟੇ ਕੱਤ ਕੇ ਗੰਨੇ ਚ ਲਾਏ ਪਏ ਵਧੀਆ,
ਹਾਂ
ਹਾਂ, ਉਹ ਤਾਂ ਸੁੱਕ ਗਏ
ਜਿਹੜੇ ਉਹ ਲਾਏ ਆ ਉਹ ਥੋੜੇ ਸੁੱਕਦੇ ਆ। ਹਾਂ, ਆਹ ਬੂਟਾ ਨਹੀਂ ਸੁੱਕਾ, ਦੇ ਲੈ, ਇੱਕ ਬੂਟਾ ਨਹੀਂ ਸੁੱਕਾ, ਸਭ ਹਰੇ ਆ।
ਇਹ। ਹਾਂ, ਇਹਦਾ ਜਿਹੜੀ ਆਹ ਨਾ,
ਇਹਨੂੰ ਪਾਣੀ ਲੱਗੀ ਗਿਆ।
ਬਾਕੀ ਗੰਨਾ ਮੈਨੂੰ ਕੁਛ ਨਹੀਂ ਦਿਖਦਾ ਜੰਮਿਆ ਵਾ।
ਗੰਨਾ ਵਾਲਾ ਤੂੰ ਸਰੋਂ ਦਾ ਵੱਢ ਕਟਰ ਮਾਰੀ ਤੇ ਮੈਂ ਦੇਖੀ ਫਿਰ ਗੰਨਾ ਕਿਆ ਕਹਿੰਦਾ।
ਆਇਆ ਹੁੰਦਾ ਪਹਿਲਾਂ ਖੇਤ
ਪਾਣੀ ਲਾ ਦੇ ਇੱਕ ਬਸ।
ਮੈਂ ਕਹਿੰਦਾ ਮਗਚਰ ਜਿਹਾ ਮਾਰਦਾ।
ਜਿਹੜਾ ਮਾਰਕੀਟ ਦੀ ਲੋੜ ਆ, ਤੂੰ ਕਟਰ ਮਾਰੀ ਤੇ ਫਿਰ ਤੇਰਾ ਲੈਣਾ ਨਹੀਂ ਹੈ।
ਕਟਰ ਮਾਰ ਕੇ ਪਾਣੀ ਲਾ ਦੇ ਬਸ।
ਮਾਲਚਰ ਵੀ ਠੀਕ ਆ,
ਉਹ ਮਾਰਕੀਟ ਵੀ ਕਟਰ ਵੀ ਲੋਟ ਆ ਯਾਰ।
ਉਹ ਕਟਰ ਤਾਂ ਹੈ, ਮਗਚਰ ਨੇ ਵਿੱਚ ਮਲ ਵੀ ਦੇਣਾ, ਪੋਲਾ ਵੀ ਕਰ ਦੇਣਾ। ਇਹਦਾ ਸੋਚ।
ਮਾਲਚਰ ਵਧੀਆ
ਹਾਂ, ਕਾਹਤੇ ਬਿੰਦਰ?
ਮਾਰਕੀਟ ਨੇ ਕਿਆ ਮਾਰਨਾ ਕਾ ਕਿਆ ਮਾਰੂ ਬਈ, ਰੂਟਾ ਵੀਟਰ ਦਾ ਫੇਰੂੰਗਾ।
ਨਾ ਨਾ, ਉਹਨਾਂ ਨੇ ਦੇਖੀ ਤੂੰ
ਮਾਲਚਰ ਯਾਰ। ਉਹ ਬਾਈ
ਬਿੰਦਰਾਂ ਦੇ।
ਉਹ ਪਰ ਜਗ੍ਹਾ ਥੋੜੋ ਪੜਦਾ ਯਾਰ ਉਹ।
ਮਲਚਰ ਯਾਰ
ਹਾਂ,
ਲੈ, ਉਹ ਜਗ੍ਹਾ ਥੋੜੋ ਪੜਦਾ,
ਜਗ੍ਹਾ ਨਹੀਂ ਪੱਟਣੀ ਹੈਗੀ ਉਹਨਾਂ
ਜਗ੍ਹਾ ਥੋੜੀ ਪੱਟਣੀ ਉਹਨੇ, ਉਹਨੇ
ਉਹਦਾ ਗੁੱਦਾ ਹੀ ਬਣਾ ਦਿੰਦਾ ਵਾ।
ਦਾ, ਬਸ ਜਿਹੜਾ ਉੱਪਰ ਤੇ ਤੇਰਾ
ਇਹੀ ਘਮਾਉਣਾ।
ਉਹਦਾ ਉੱਪਰ ਘਮਾਉਣਾ, ਉਹਨੇ ਜਗ੍ਹਾ ਥੋੜੋ ਪੱਟਣੀ।
ਆਹ
ਤੂੰ ਕਟਰ ਮਾਰ ਦੇ, ਕਟਰ ਮਾਰ ਕੇ ਛੱਡ ਦੇ ਇਹਨੂੰ ਬਸ।
ਨਾ ਫੇਰ ਤਾਂ ਰੋਟਾਵੇਟਰ ਫੇਰ ਦਵੇ।
ਹਾਂ,
ਰੋਟਾਵੇਟਰ ਠੀਕ ਹੈ।
ਮਲਚਰ ਠੀਕ ਹੈ ਯਾਰ, ਮੈਂ ਕਹਿੰਦਾ ਮਲਚਰ ਵਧੀਆ, ਆਸਮਾਨ ਹੈ ਉੜ ਜੂ ਤੇਰਾ।
ਕੱਖ ਨਹੀਂ ਹੋਊਗਾ ਤੇ ਉਹਨੂੰ ਤੈਅ ਬਣਾ ਦੇਣੀ ਆ ਸਾਰੀ।
ਹਾਂ, ਤੈ ਬਣਾ ਦੇਣੀ ਆ ਉਹਨੇ।
ਠੀਕ, ਉਹ ਵੀ ਕਹਿਣਾ ਵੀ
ਚੱਲ ਦੇਖ ਲੈ ਜਿਹੜਾ ਕੋਈ ਫਰਾਉਣਾ
ਉਹ ਵੀ ਮਰਾ ਦੇਣਾ।
ਇਹਦਾ ਗੰਨਾ ਤੇਰਾ ਸਰੋਂ ਯਾਰ ਕਣਕ ਦੇ ਬਾਅਦ ਪਤਾ ਲੱਗਦਾ ਜੇ ਮੇਰੇ ਕੱਤਕੀ ਦਾ
ਜਿਹੜੇ ਹੁਣ ਤਾਂ ਮੈਨੂੰ ਭੌਗਾ ਦੇਖਦਾ ਨਹੀਂ ਕੋਈ।
ਦਿਖੂਗਾ ਹੁਣ।
ਪਾਣੀ ਇਹਨੂੰ ਬਹੁਤਾ ਭਰ ਕੇ ਨਾ ਲਾਇਓ, ਬਸ ਇੱਕ ਵਾਰ ਗਿੱਲਾ।
ਇਹਨੂੰ 10 ਦਿਨ ਥਈ ਦੇਖੀ ਹੁਣ ਵੱਢੋਗੀ ਸਰੋਂ, 10 ਦਿਨ ਥਈ ਦੇਖੀ ਕਿਆ ਕਹਿੰਦਾ ਗੰਨਾ।
ਹਾਂ,
ਠੀਕ ਹੈ।
ਇੱਕ ਪਾਣੀ ਲਾਇਆ, ਉਹਦੇ ਬਾਅਦ ਦੇਖਿਓ ਕਿਆ ਬਣਦਾ। ਜ਼ਿਆਦਾ ਪਾਣੀ ਵੀ ਦੱਬੂਗਾ ਫਿਰ ਇਹਨੂੰ।
ਆਹ ਵਾਲਾ ਜਿਹੜਾ ਖੇਤ ਥੋੜਾ ਹੁਣ ਪਰਲਾ, ਆਹ ਪਰਲਾ ਖੇਤ ਆ ਬੂਟਿਆਂ ਵਾਲਾ। ਹੁਣ ਬੂਟਾ ਕੋਈ ਨਾ ਲਾਇਓ, ਇਹ ਲਾਇਓ ਜਿਹੜੇ ਥੋੜੀਆਂ ਲਾਈਨਾਂ ਹੁਣ ਜਿਹੜੀ ਸੜਕਾਂ ਕਿੰਨੀ ਤੇ ਲਾਈਨਾਂ ਦੋ ਪੱਟ ਦਿਓ ਬਾਅਦ ਮਾ ਜਾ ਕੇ, ਦੋ ਲਾਈਨਾਂ ਪੱਟ ਕੇ ਇੱਧਰ ਪੂਰੇ ਕਰ ਦਿਓ, ਉਹ ਬੂਟਾ ਬਰਾਬਰ ਹੀ ਚੱਲੂਗਾ, ਉੱਥੇ ਨਵੇਂ ਲਾ ਦਿਓ ਚੜਦੀ ਕਿੰਨੀ।
ਦੋ ਦੋ ਦੋ। ਹਾਂ, ਠੀਕ ਹੈ, ਠੀਕ, ਇਹੀ ਕੰਮ ਕਰਨਾ।
ਠੀਕ ਹੈ ਨਾ? ਇਹੀ ਕੰਮ ਕਰਨਾ ਹੁਣ ਕਰਨਾ ਪੈਣਾ। ਜਿਹੜੇ ਸੁੱਕ ਗਏ ਇੱਕ ਪੱਧਰ ਤਾਂ ਹੋਊਗਾ ਇੱਧਰ, ਇਹ ਬੂਟਾ ਉਹਦੇ ਬਰਾਬਰ ਹੋ ਜਾਣਾ।
ਹਾਂ,
ਇੱਧਰ ਲਾ ਦਿਓ ਬੜੇ, ਉੱਧਰ ਛੋਟੇ ਲਾ ਦਿਓ ਗਾਹਾਂ ਨੂੰ, ਫਿਰ ਖੇਤ ਦਾ ਫਰਕ ਨਹੀਂ ਪਊਗਾ।
ਠੀਕ।
ਜੇ ਵਿੱਚ ਲਾਤਾ ਛੋਟਾ ਫੇਰ ਨਹੀਂ ਚੱਲਦਾ ਸਾਲੇ। ਹੁਣ ਉਹ ਜਿਹੜਾ ਗਾਹਕ ਆਉਂਦਾ ਉਹਨੂੰ ਦੇਖ ਕੇ ਐ ਫੜ ਕੇ ਤਾਂ ਮਾੜਾ ਬੂਟਾ ਉਹਨੂੰ ਫੜਦੇ, ਸਾਲੇ ਮੋਟੇ ਤੋਂ ਫੜਦੇ ਹੀ ਨਹੀਂ ਜਾ ਕੇ,
ਮੂਹਰੇ ਨੂੰ ਫੜ ਲੈਂਦਾ ਜਾ ਕੇ।
ਹਾਂ, ਉਂਗਾਂ ਨੂੰ ਫੜਦੇ ਮੱਛੀ ਦਾ,
ਉਹਨੂੰ ਫੜਦੇ ਆ। ਆ ਮੱਛੀ ਵੀ ਹੱਥ ਪਾਉਂਦੇ ਉਂਗ ਨੂੰ ਫੜਦੇ ਆ ਵੀ ਇਹ ਦੰਦੀ ਫੜਦਾ ਬੜਾ, ਇਹਨੂੰ ਵੀ ਫੜ ਲਓ।
ਉਂਗਾਂ ਨੂੰ ਫੜਦੇ ਜਿਹੜਾ ਜਾਲ ਚ ਆ ਕੇ। ਹਾਂ,
ਹੈ ਦੂਜੀ ਵਾਰ ਸਾਲੇ ਲੋਟ ਨਹੀਂ ਆਉਂਦੇ, ਸਾਲ ਦਾ ਫਰਕ ਬਹੁਤ ਪੈਂਦਾ।
ਅੱਜ ਲੱਗਿਆ ਦਿਨ ਤਾਂ ਅਸਲੀ।
ਦਿਨ ਤੇ ਕਰੇਲੇ ਕੱਢ ਦਿੰਦੇ ਨੇ,
ਹਾਂ
ਧੁੱਪਾਂ ਤੇ ਕਹੇ ਜੀ ਧੁੱਪਾਂ ਤੇ ਕਹੇ ਜੀ ਅੱਜ
2 ਦਿਨ ਤਾਂ ਧੁੱਪ ਲੱਗੀ ਉਹਨੇ।
ਪੱਛੋਂ ਦਾ ਦੇਖ ਕੇ ਚੱਲਦੀ ਆ।
ਹਵਾ ਚੱਲਦੀ, ਠੰਡ ਮਾਮਾ ਤਾਂ
ਸਾਰੇ
ਇਹ ਆਈ ਧੁੱਪੋਂ ਹਰ ਕਿਤੇ ਹੁੰਦਾ।
ਠੰਡੀ ਆ ਬਾਜਵਾ ਬਾਈ, ਦੱਖਣ
ਹਾਂ,
ਹਾਂ, ਠੰਡੀ ਆ, ਠੰਡੀ ਆ, ਠੰਡੀ ਆ, ਪਛਪਾ ਗਿਆ।
ਗਰਮ ਹੁੰਦਾ ਸਾਲਾ। ਇਹਦਾ ਛਾਵਾਂ ਖੜ ਜਾ ਉੱਤੇ ਦੇਖੀ ਨਜ਼ਾਰੇ ਦੀ ਹਵਾ ਹੁੰਦੀ,
ਧੁੱਪਾਂ ਲਿਆਉਂਦੀ ਗਰਮੀ ਹੈ, ਉਹ ਠੰਡ ਨਹੀਂ ਲੱਗੀ ਦੀ ਹਵਾ ਬਸ ਉਹ ਗੱਲ ਪਛਪਾ
ਠੰਡੀ ਲੱਗ ਗਿਆ। ਬਾਜਵਾ ਦਾ ਫਰਕ ਹੈ, ਜੇ ਦੱਖਣ ਚੱਲ ਗਿਆ ਫਿਰ ਅੱਗ ਹੈ।
ਬਾਕੀ ਆ ਸਰੋਂ ਦਾ ਕਿਆ ਜੁਗਾੜ ਵਿਕਦਾ?
ਯਾਰ ਪਤਾ ਨਹੀਂ, ਮੈਨੂੰ ਨਹੀਂ ਪਤਾ ਹੈਗਾ ਕਿਆ ਰੇਟ ਵਿਕਿਆ ਕਿਆ ਕਿੱਲੇ ਦਾ।
4 ਤੇ 5 ਦੇ ਵਿੱਚ ਵਿੱਚ ਆ। ਚਲੋ ਕਿਆ ਆ ਫੱਕ ਜਾ, ਇਹਦਾ ਨਹੀਂ ਪਤਾ,
ਉਹ ਨਾ ਫੰਗ ਉਹ ਕਹਿੰਦਾ ਇਹ ਫੱਕ ਜੀ ਕਹਿੰਦਾ ਇਹ,
ਅੱਖ।
ਇਹ ਨਹੀਂ ਪਤਾ ਬਾਈ, ਇਹਦਾ ਲੱਗੀ ਫਿਰਦਾ
ਤਾਂ ਕੋਈ ਗਾਹਕ ਦੇਖਦਾ
ਕੋਈ ਤਾਂ ਮਾਲ ਭਰਾ ਯਾਰ। ਯਹੀ ਸਰੋਂ ਆਇਆ, ਤੁਸੀਂ ਪੈਸੇ ਲਾਉਣੇ ਉਹਨਾਂ ਕਰਾ ਦੇਖ ਕੇ।
ਹੁਣ। ਆਇਆ ਤਾਂ ਗੱਗੇਰਾ ਨੇ ਵੀ 3 ਵਿਗੇ ਬੀਜੀ ਹੋਈ ਆ, ਉਹਦਾ ਘੱਟ ਆਉਣਾ ਏ ਮਾਲ।
ਹਾਂ ਇਹਦਾ ਫਰਕ ਪੈਂਦਾ ਤਾਂ ਗਰਾ ਦੇਖਣਾ ਉਹਨਾਂ ਦਾ।
ਗਰਾ ਦੇ ਕੇ ਲਾਉਂਗੇ ਵੈਸੇ ਉਹ।
ਗਰੇ ਬੜਾ ਪੈਸਾ ਤਾਂ ਮੈਂ ਤਾਂ ਕੱਖੇ ਬਹੁਤ ਹੋਇਆ ਵੱਢਣੀ ਬਾ ਔਖੀ ਕਿਦਾਂ ਹੋਗਾ ਅੱਖ ਚ।
ਹਾਂ ਹੋਰ ਵੱਢਣੀ ਔਖੀ ਹੈ।
ਇਹ ਖੜੀ ਸੀ ਤੇ ਬੰਨੀ ਸੌਖੀ ਪਈ ਆ।
ਗੰਨਾ ਦਿਖਦਾ ਕੋਈ ਮਾੜਾ ਮੋਟਾ ਨਿਕਲਦਾ ਥੱਲੇ?
ਲੱਗਣਾ ਪੂਰਾ ਨਿਕਲਿਆ ਵਿੱਚ।
ਗੰਨਾ ਗੰਨਾ ਸਰੋਂ ਦੇ ਉੱਪਰ ਨੂੰ ਹੋਇਆ ਪਿਆ।
ਹਾਂ, ਜਾ ਕੇ ਦੇਖੀ, ਖੜ ਕੇ ਦੇਖੀ ਉੱਥੇ
ਅੱਛਾ ਜੰਮਦਾ ਪੂਰਾ।
ਸਿਆੜ ਦਿਖਦੇ ਪੂਰੇ।
ਜੋ ਗੰਨਾ ਵੜਦੇ ਆਪਾਂ, ਖੜਾ ਕਰਨਾ ਪੂਰਾ।
ਉਹਨੂੰ ਕੁਛ ਨਾ ਕਰਿਓ, ਸਰੋਂ ਕੱਢ ਲਿਓ, ਉੱਪਰ ਦੀ ਵੱਢਦੇ ਹੁੰਦੇ ਆ ਉਹਨੂੰ, ਸਰੋਂ ਵੱਢ ਕੇ ਉੱਥੇ ਵੀ ਘੁਮਾ ਦਿਓ, ਫਿਰ
ਹਾਂ ਹਾਂ,
ਕਿਆ ਕਮਾਈਏ,
ਕਟਰ ਘੁਮਾ ਦਿਓ ਚਾਹੇ।
ਲੜਾਈ ਹੋਣੀ ਉਹਦੀ, ਕੱਖ ਬਹੁਤ ਆ।
ਆਲਾ ਕਟਰਾਂ ਚ,
ਉਹ ਯਾਰ ਉਹਦਾ ਅੱਧਾ ਕੱਖ ਤਾਂ ਖਿੱਚ ਕੇ ਮਾਰਦਾ ਕੱਟ, ਤੁਹਾਨੂੰ ਇਹਦਾ ਪਤਾ ਨਹੀਂ
ਉਹ ਕਟਰ ਚ ਇਹਦੇ ਚ ਬਹੁਤ ਔਖਾ ਚੱਲਣਾ ਉਹ ਆ।
ਟੋਏ
ਡੌਲਾ।
ਹਾਂ, ਅੱਗੀਆਂ ਇਕੱਠੀਆਂ ਹੋਣੀਆਂ ਡਰਾਈਵਰ ਦੀ।
ਟੋਏ ਡਿੱਬੇ ਜੇ ਆ ਡੌਲਾ ਉੱਥੇ ਰੋਟਾਵੇਟਰ ਪੈਣਾ ਉਸ
ਉਹ ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ ਹੈਗਾ।
ਹਾਂ,
ਮਾੜੇ ਉੱਚਾ ਰੱਖ ਕੇ ਮਾਰ ਦੋ ਬਸ, ਥੱਲੇ ਨਾ ਲੱਗੇ।
ਉੱਪਰ ਰੱਖ ਕੇ ਰੋਟਾਵੇਟਰ ਮਾਰਨਾ ਪੈਣਾ।
ਉਹਨੇ ਕੱਖ ਕੰਡਾ ਸਭ ਕੁਝ ਸਾਫ਼ ਕਰ ਦੇਣਾ ਉਹਨੇ।
ਮੈਂ ਕਹਿੰਦਾ ਉਹ ਬਾਹਰ ਕਰਨਾ ਯਾਰ, ਬਾਹਰ ਦੇਣਾ
ਹੈ ਬਾਅਦ ਨਾਲ ਧਾਨ ਲਾ ਦੋ।
ਮੈਂ ਕਹਿੰਦਾ ਰੂਟਾਮੀਟਰ ਵਾ, ਉਹਦੇ ਰੂਟਾਮੀਟਰ ਨਾਲ ਬਾਅਦ ਵਿੱਚ
ਰੂਟਾਵੀਟਰ ਨਾਲ ਲੋਟ ਨਹੀਂ ਆਉਣਾ ਨਾ।
ਰੂਟਾ ਵੀਟਰ ਦਾ ਤਾਂ ਮੁੰਡਾ ਹੈ ਯਾਰ, ਉਹਦਾ ਬੀਜੜ ਹੈ, ਕੱਖ ਦੇ ਉੱਪਰ ਪਈ ਆ ਉਹ।
ਬਾਹ ਮਾਰਨਾ ਕੱਢ ਕੇ ਉਹਨੇ, ਬਾਹ ਮਾਰਨਾ ਕੱਢ ਕੇ ਰੂਟਾਵੀਟਰ
ਰੂਟਾ ਵੀਟਰ ਦਾ ਮੁੜ ਕੇ ਹੁਣ ਨਹੀਂ ਦੇਣਾ ਕੋਈ ਵੀ ਉਹਦਾ। ਉੱਥੇ ਹੁਣ ਧਾਨ ਲਾ, ਉਹ ਧਾਨ ਹੀ ਲਾ ਦੀ ਚੁੱਪ ਕਰਕੇ।
ਉਹਦਾ ਬਾਹ ਹੋਣਾ, ਉਹਦਾ ਬਾਹ ਲੈਣਾ ਯਾਰ। ਕੱਖ ਹੀ ਬਹੁਤ ਤਾਂ ਲੱਗੂ ਉੱਥੇ ਯਾਰ। ਗੰਨਾ ਫੇਰ ਲਾਉਂਗੇ ਬਾਅਦ ਚ ਉੱਥੇ, ਗੰਨਾ ਹੀ ਬਹੁਤ ਆ।
ਗੰਨਾ ਬਥੇਰਾ ਖੜਾ ਹੁਣ।
ਗੰਨਾ ਇੱਧਰ ਬਥੇਰਾ ਤੇਰੇ ਕੋਲ,
ਆ ਧਾਨ ਲਾ ਦੇ ਉੱਧਰ।
ਨਹੀਂ ਉਹ ਉੱਪਰ ਖਰਚਾ ਬਾ ਹੋਣਾ ਯਾਰ, ਗੜਾਈ ਦਾ ਖਰਚਾ ਹੋਣਾ ਪੈਣਾ ਤਾਂ
ਨਾਲੇ ਉੱਤੇ ਕਿਹੜਾ
ਹਾਂ, ਨਾ ਨਾ ਠੀਕ ਹੈ,
ਫਾਇਦਾ ਕਿਆ ਫਿਰ? ਬਹੁਤ ਕੰਮ ਕਰਨਾ ਪੈਣਾ। ਚੁੱਪ ਆ ਕੇ ਬਾਹ ਕੇ ਪਾਣੀ ਛੱਡ ਦੋ ਉੱਥੇ, ਲਾਉਂਗੇ ਜੀਰੀ ਲਾਉਂਗੇ।
ਠੀਕ ਹੈ।
ਹੁਣ ਚਾਰਾ ਬੀਜ ਦੇਣਾ ਇਹਨੇ ਜੀਰੀ ਤੇ ਪਹਿਲਾਂ।
ਹੋਰ ਹੋਰ
ਸਾਡੇ ਵੀ ਇੱਕ ਵੱਟ ਰਹਿੰਦੀ ਆ ਉੱਥੇ, ਦੋ ਸਾਫ਼ ਕਰਨੇ ਨੂੰ, ਬਾਕੀ ਸਾਰੀਆਂ ਵੱਟਾਂ ਸਾਫ਼ ਕਰਤੀਆਂ। ਨਹੀਂ ਅੱਜ ਛੱਡ ਦੇਣਾ ਦਾ ਪਾਣੀ ਰਾਤ ਨੂੰ ਗੰਨੇ ਨੂੰ।
ਗੰਨੇ ਨੂੰ
ਜੇ ਤਾਂ ਅਸਵੀਰ ਆ ਗਿਆ ਸਾਜਰੇ ਸਵੈਮ ਨੂੰ ਸਾਫ਼ ਕਰਕੇ ਆਉਣੀ ਆ, ਉਹ ਆ ਜਾਣਾ।
ਸਾਡੇ ਉਧਰ ਨਹੀਂ ਆਉਂਦਾ, ਨਹੀਂ ਆਉਂਦਾ।
ਲੈ
ਸਸੁਰਾਲ ਗਿਆ ਵਾ ਉਹ, ਐ ਕਿਤੇ ਮੁੜ ਤੂੰ ਮੁੜਦਾ ਹੁੰਦਾ
ਸਸੁਰਾਲ ਗਿਆ ਪਿਆ, ਇੱਕ ਸਸੁਰਾਲ ਹੈ ਬਹੁਤ ਦੂਰ।
ਤੂੰ ਮੇਰੀ ਗੱਲ ਸੁਣ ਲੈ, 4 ਵਜੇ ਆਇਆ ਖੜਾ ਦੇਖ ਲਈ। ਹੁਣ ਪਤਾ ਮਹੀਨਾ ਕਿਹੜਾ ਚੱਲਦਾ, ਮਹੀਨਾ ਪਤਾ ਕਿਹੜਾ ਚੱਲਦਾ ਹੁਣ, ਵਿਸਾਖ ਹੈ।
ਉਹ ਪ੍ਰੋਗਰਾਮਾਂ ਚ ਤਾਂ ਉਹ ਪ੍ਰੋਗਰਾਮ ਆ ਕੋਈ, ਉਹ ਚ ਪ੍ਰੋਗਰਾਮ ਆ ਕੋਈ,
ਹਾਂ, ਖੰਡ ਪਾਠ ਖੁੱਲਿਆ ਹੋਇਆ ਨਾ ਆ ਜਾਣਾ।
ਇਹ ਨਹੀਂ ਆਉਂਦਾ।
ਉਹ ਸੋਫੀ ਐ ਆ ਜਾਣਾ ਉਹਨੇ
ਇਹਦਾ ਹੁੰਦਾ ਗਲਾਸੀ ਵਾਲਾ ਰਾਮ ਦਾ ਆ ਦੋ ਵੀ ਬੰਦੇ ਦਾ ਕੈਮਰਾ ਤੇ ਦੇਖਿਆ ਉਹਦਾ ਸੋ ਵੀ ਆਪਾਂ ਰੋਟੀਆਂ ਦੇਖਦਾ ਵੀ ਲੱਗ ਗਈਆਂ ਵੀ ਚੱਲੀਏ ਭਾਈ ਯਾਰ, ਹੈ ਕਿ ਨਹੀਂ?
ਇਹ ਦੂਏ ਰੋਕਣ ਦਾ ਸ਼ਾਮ ਨੂੰ। ਕੋਈ ਬੰਦੇ ਨੂੰ ਕੋਈ ਉਹਦੇ ਨੂੰ ਕਹੇ ਵੀ ਚੱਲ ਤੂੰ ਚੱਲੀ।
ਹੋਰ
ਇਹ ਬਲਵੀਰ ਚਾਚੇ ਵਰਗਾ ਫਿਰ ਦੇਖੀ ਜਾਂਦਾ ਵੀ ਸਾਲਾ ਰੋਟੀ ਦਾ ਲੱਗ ਗਈ ਉੱਧਰ, ਕੋਈ ਹੋਰ ਕੋਈ ਵੀ ਦੂਆ ਸਮਾਨ ਵਾਲਾ ਆਉਂਦਾ ਹੀ ਨਹੀਂ ਕੋਈ, ਵੀ ਦੂਆ ਸਮਾਨ ਵਾਲਾ ਕੋਈ ਉੱਠਦਾ ਹੀ ਨਹੀਂ ਹੈਗਾ।
ਭੋਗ ਤੇ ਬਾਅਦ ਫਿਰ ਵਿਆਹ ਚਾਚਾ ਕੇ ਬਹਿੰਦਾ, ਹਾਂ ਭਾਈ ਆ ਜਾਓ ਭਾਈ।
ਹੁੰਦਾ ਹੀ ਆ ਭਾਈ ਫਿਰ।
ਚਮ ਚਮ ਚਮਕੀਲਾ
ਹੋਰ ਕੀ,
ਬਾਕੀ ਤੈਨੂੰ ਤਾਰੀ ਨੇ ਸਤਿ ਸ੍ਰੀ ਅਕਾਲ ਕਹੀ ਦੀ, ਕਹਿੰਦਾ ਬਲਵੀਰ ਚਾਚੇ ਨੂੰ ਜਿੰਨੇ ਵੀ ਬਲੌਗਰ ਹੈ ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਬੁਲਾਈ। ਮੈਂ ਕੋਈ ਨਾ ਕੋਈ ਬੁਲਾ ਦੂੰਗਾ।
ਸਾਰੇ ਹਰਿਆਣੇ ਵਾਲਾ।
ਨਾ ਨਾ ਉਹ ਇਟਲੀ ਜਿਹੜਾ
ਤਾਰੀ ਇਟਲੀ ਵਾਲਾ ਮੰਗਣਾਉਣੇ ਵਾਲਾ, ਮੈਂ ਕਹਿੰਦਾ ਉਹ ਤਾਂ ਮੰਗਣਾਉਣੇ ਵਾਲਾ ਹੀ ਆ ਉਹ।
ਅੱਛਾ,
ਨਹੀਂ ਮਟੋਨੇ ਦੀ ਇੱਧਰ ਦਾ ਅੰਮ੍ਰਿਤਸਰ ਦਾ ਤੇਰਾ ਉਹਦਾ ਆਇਆ ਦਾ ਫੋਨ, ਰੁਕੀ ਵਾਲੇ ਦਾ ਆਇਆ ਤਾਂ
ਔਰ ਕੀ ਵਾਲਾ ਹਾਜ਼ਰੀ ਆ ਤੇ ਰੋਜ਼ ਰੋਜ਼।
ਆ ਲਿਆ ਬੰਦੇ ਉਹਦਾ ਵੀ ਆ ਲਿਆ, ਰੁਕੀ ਵਾਲੇ ਦੇ ਪਰਸੋਂ ਚੌਥੀ ਦੇ।
ਮੈਂ ਭਾਈ ਖਿੱਚਦਾ ਕੰਮ
ਬਹੁਤ ਸੋਹਣਾ ਬਾਈ, ਬਹੁਤ ਧੰਨਵਾਦ ਦਾ ਯਾਦ ਕਰਾਇਆ ਇੱਕ ਕੱਲ ਇੱਕ ਕੱਲ ਆਇਆ ਵੇ ਤੇ
ਅੱਧਾ ਕੁ ਰਹਿ ਗਿਆ,
ਅਜੇ ਕਿੱਥੇ ਰਹਿ ਗਿਆ ਅੱਧਾ, ਅੜ ਕੇ ਚੱਲੂ ਕੰਮ ਇਹਦਾ।
ਅੜ ਕੇ ਚੱਲੂਗਾ।
ਆ ਦੂਰ ਵਾਲਾ ਤਾਂ ਪਿਆ ਹੀ ਆ ਜੇ
ਉਹ ਹੋ ਗਿਆ, ਅੱਧਾ ਹੀ ਰਹਿ ਗਿਆ ਬਸ।
ਇੱਕ ਕੱਲ ਬਾਈ ਮਿਲਣ ਆਇਆ ਤਾਂ ਸਿੰਘ ਤੇ,
ਸਾਰੇ ਸੁੱਕਾ ਹੈ
ਹੂੰ
ਖਾਬੜਿਆਂ ਤੇ, ਖਾਬੜਿਆਂ ਦੇ।
ਹਾਂ ਖਾਬੜਿਆਂ ਤੇ ਆਓ, ਸਿੰਘ ਦੇ ਕੋਲੇ ਖਾਬੜਿਆਂ ਤੇ ਆਇਆ ਤਾਂ ਬਹੁਤੀ ਵੀ
ਹੂੰ
ਉਹ ਬਾਈ ਅੱਗੇ ਤੈਨੂੰ ਦੱਸ ਦਈਏ ਤੇਰੀ ਜਾਣਕਾਰੀ ਵਾਸਤੇ।
ਆ। ਉਹ ਵੀਡੀਓ ਰਹਿ ਗਈ ਦੂਏ ਫੋਨ 'ਚ, ਉਹ ਅੱਜ ਪਾ ਦੀ ਭਾਈ ਉਹਦੀ।
ਹਾਂ, ਤੇ ਉਹ ਬਾਈ ਆਇਆ ਤਾਂ
ਪਾ ਦੂੰਗੇ,
ਹੈ ਹਾਂ,
ਆਸਟ੍ਰੇਲੀਆ ਤੇ,
ਪਾ ਦੂੰਗੇ।
ਮਿਲਣ ਆਇਆ ਤਾਂ ਸਪੈਸ਼ਲ।
ਉਹ ਕਹਿੰਦਾ ਵੀ ਭਾਈ ਮੇਰੀ ਫੈਮਿਲੀ ਨੇ ਇੱਕ ਰਿਕਵੈਸਟ ਭੇਜੀ ਤੀ ਵੀ ਕੈਮਰਾ ਮੈਂ ਥੋੜਾ ਜਿਹਾ ਆਰਾਮ ਨਾਲ ਕੈਮਰਾ ਘੁਮਾਏ ਕਰੇ।
ਹਾਂ, ਥੋੜਾ ਤੇਜ਼ ਘੁਮਾ ਦਿੰਦਾ
ਹਾਂ, ਕਹਿੰਦਾ ਇੱਕ ਬੰਦਾ ਹੁੰਦਾ 10 ਕਿੱਲਿਆਂ ਪਰ, ਕਹਿੰਦਾ ਇੱਕੋ ਲੱਗਦਾ ਕੋਲੇ ਲਿਆਉਂਦਾ ਏ।
ਆ। ਇੱਕ
ਹਾਂ
ਹਾਂ, ਦੇਖਣਾ
ਅੱਛਾ ਹੀ ਆ ਫਿਰ,
ਐ ਬਾਈ,
ਗਿਆ ਤਾਂ ਭਾਈ ਤੁਹਾਨੂੰ ਦੱਸਤੀ।
ਅੱਛਾ ਹੀ ਆ।
ਇਹ ਤਾਂ ਬਾਈ ਦੇਖੋ ਐ ਮਾ
ਠੀਕ ਆ।
ਕੋਈ ਨਾ ਬਾਈ, ਤੁਹਾਡੀ ਗੁਜ਼ਾਰਿਸ਼ ਪਰ ਗੌਰ ਕਰਿਆ ਜਾਊਗਾ। ਲੈ
ਹਾਂ
ਹਾਂ ਹਾਂ,
ਹੁਣ ਆਰਾਮ ਨਾਲ ਜਾਊਗਾ ਬਾਈ, ਲੈ ਠੀਕ ਆ, ਐ ਚੱਲੇ ਕਰਨਾ ਕੈਮਰਾ।
ਬਿਲਕੁਲ, ਹਾਂ
ਉਹ ਬਾਜੀ ਬਾਰ ਬਾਈ ਕੈਮਰੇ ਵਾਲਾ ਕਸੂਰ ਨਹੀਂ ਹੈਗਾ, ਇਹਦਾ ਮੈਂ ਕਸੂਰ ਹੈ ਸਾਡਾ ਐਕਟਰਾਂ ਦਾ। ਆਪਣੀ ਵੀਰ ਚਾਚਾ ਵੀ ਐਕਟਰ ਬੈਠਾ, ਮੈਂ ਵੀ ਆ ਵੀ ਹੈ।
ਉਹ ਕੋਈ ਚੀਜ਼ ਹੁਣ ਮੇਰੀ ਸੁਣ ਗੱਲ, ਹੁਣ ਆ ਖੜਾ ਹੋ ਰਿਹਾ ਬਾਈ, ਇੱਕ ਮਿੰਟ, ਆ ਖੜਾ ਹੋ ਰਿਹਾ, ਉਹ ਉੱਥੇ ਮੈਂ ਬੈਠਾ।
ਇਹ ਨਾ ਹੁਣ ਇਹ ਇੱਥੇ ਖੜਾ, ਮੈਂ ਉਰੇ ਖੜਾ ਆ, ਉਹ ਅਸੀਂ ਉਰੇ ਖੜੇ ਆ।
ਹੁਣ ਦੋਵਾਂ ਨੇ ਕਰਨੀ ਗੱਲ, ਹੁਣ ਚਾਚਾ ਬੋਲੂਗਾ ਇੱਧਰ ਕੈਮਰਾ,
ਅਸੀਂ ਹੁਣ ਉਹਦਾ ਇਕੱਠੇ ਆਉਂਦੇ ਆ, ਦੂਆ ਬੋਲੂਗਾ
ਹਾਂ,
ਇਹਨੇ ਇੱਕੋ ਹੱਥ ਬੋਲਣਾ, ਜਦ ਇੱਧਰ ਜਾਣਾ।
ਉੱਧਰ ਨੂੰ ਕੈਮਰਾ ਆ, ਫਿਰ ਇਹਦਾ ਦੇਖਣਾ ਪੈਂਦਾ।
ਹੁਣ ਜੇ ਮੈਂ
ਇਹ ਕੈਮਰੇ ਵਾਲਾ
ਫਿਰ ਕੈਮਰੇ ਵਾਲਾ ਕਸੂਰ ਨਹੀਂ, ਸਾਡਾ ਕਸੂਰ ਆ।
ਹੌਲੀ ਐ ਲਿਆਇਆ, ਇਹਦੀ ਗੱਲ ਖਤਮ ਹੋ ਜਾਣੀ।
ਪੈਣੀ ਆ ਜਿਹੜਾ ਗੱਲ ਕਰੂਗਾ।
ਆ ਉਹਨੂੰ ਘੁਮਾਉਣਾ ਪੈਣਾ
ਓਏ ਕਹਣਾ ਜਾਨੂੰ ਮੈਂ ਹੌਲੀ ਲਿਆ ਜੀ ਉਰੇ, ਇਹਦੀ ਗੱਲ ਖਤਮ ਹੋਣੀ, ਫੇਰ ਚਾਚੇ ਪਰ ਇਹਦੀ ਗੱਲ ਖਤਮ ਹੋਣੀ।
ਉਹਦਾ।
ਫਿਰ ਤਾਂ ਤੂੰ ਰਾਹ ਤੇ ਰਹੂੰਗਾ।
ਠੰਡੂ ਰਾਮ ਵਾਲੀਆਂ ਖਬਰਾਂ ਫੇ ਗਈਆਂ।
ਨਾ ਕੋਈ ਨਾ ਬਾਈ, ਕਰਾਂਗੇ ਗੌਰ, ਕੋਈ ਚੱਕਰ ਨਹੀਂ, ਹੌਲੀ ਚਲਾਵਾਂਗੇ, ਕੋਈ ਗੱਲ
ਕਰਾਂਗੇ ਗੌਰ ਭਾਈ, ਇਹ ਗੱਲ ਪਰ ਜ਼ਰੂਰ ਗੌਰ ਕਰੂਗੇ ਅਸੀਂ।
ਕੋਈ ਨਾ ਕੋਈ ਅਲਟਰਨੇਟ ਕੱਢਦੇ ਇਹਦਾ, ਅਲਟਰਨੇਟ ਬਾਈ ਕੱਢਦੇ ਕੋਈ ਨਾ ਕੋਈ ਤਾਂ।
ਕਰਦੇ ਹੀਲਾ ਇਹਦਾ। ਹੂੰ।
ਦੋ ਕੈਮਰੇ ਲੈਣੇ ਹੁਣ, ਇੱਕ ਇੱਕ ਆਏ,
ਆਹੋ,
ਇੱਕ ਉੱਧਰ।
ਇੱਕ ਤੇਰੇ ਉਧਰ ਫੋਕਸ ਆਏ,
ਹੂੰ। ਆਇਓ ਲੋਟ ਆਊ ਫਿਰ।
ਐ ਲੁਟਾਊਗਾ ਜੀ।
ਨਹੀਂ ਫੜ ਕੇ ਆਏ ਖਿੱਚ ਕੇ ਗੋਲ ਕੱਢਣਾ ਪਏਗਾ ਨਾ ਵੀ ਇੱਥੇ ਆ ਜਾਓ, ਹੈ ਕਿ ਨਹੀਂ?
ਹੂੰ ਹੂੰ ਹਾਂ ਹਾਂ ਨਾ ਵਧੀਆ, ਦੇਖ ਆਲਾ ਫਰੇਮ ਆ ਗਿਆ ਇਕੱਲਾ ਇੱਕ, ਹੁਣ ਇੱਕ ਫਰੇਮ ਆ ਗਿਆ ਸਾਰਾ ਨਾਲ, ਜੋ ਮਰਜ਼ੀ ਬੋਲੀ ਜਾਓ
ਵੀ ਇੱਥੇ ਤਿੰਨੇ ਆਉਂਦੇ ਹੁਣ ਆਰਾਮ ਨਾਲ, ਜਾਣੀ ਕਹੋ ਉੱਥੇ ਖੜਾ ਹੈ। ਇੱਕ ਹਸਵੀਰ ਹੈ, ਉਹ ਹਸਵੀਰ ਉਹਨੇ ਜਾਂ ਕਹਿਣਾ ਕੈਮਰਾ ਕਹਿੰਦਾ ਉਹਨੇ ਵਿੱਚੇ ਟੇਢਾ ਹੋ ਜਾਣਾ, ਪੈ ਜਾਣਾ ਉਹਨੇ।
ਨਾ। ਉਹਦੀ ਬਹੁਤ ਮਾੜੀ ਆਦਤ ਆ,
ਉਹਨੂੰ ਕਹਿ ਕਹਿ ਕੇ ਬਿਠਾਣਾ ਪੈਂਦਾ, ਬਹਿ ਜਾ ਉੱਠ ਖੜ, ਉਹਨੇ ਟੇਢਾ ਹੀ ਹੋ ਜਾਣਾ ਵਿੱਚੇ ਫਿਰ।
ਕੈਮਰਾ ਕੱਢ ਰਿਹਾ ਡਾਇਰੈਕਟ ਦੇ ਉੱਪਰ ਹੋ ਜਾਂਦਾ, ਘੁੰਮ ਜਾਂਦਾ ਉਹ।
ਹਾਂ ਹਾਂ।
ਹਾਂ ਬਾਈ, ਕੀ ਹਾਲ ਆ?
ਆਹਾਂ ਤਰਿਆ
ਅਰੇ ਪਾਣੀ ਹੈਗਾ ਉਰੇ?
ਪਾਣੀ ਹੈਗਾ ਐ ਤੇ
ਠੰਡਾ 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 ਪਾਣੀ, ਚਿਲਡ ਪਾਣੀ।
ਉਹ ਹੈਗਾ ਓਏ,
ਮੈਂ ਕਿਹਾ ਲਾਈਟ ਵੀ ਹੈਗੀ ਆ।
ਹੈਗਾ, ਕੈਨੀ ਭਰੀ ਵੀ ਆ।
ਉਹ ਦੇ ਪਾਣੀ ਲਿਆ।
ਉਹ ਲਾਈਟ ਵੀ ਹੈਗੀ ਮੈਂ ਕਹਿੰਦਾ।
ਇੱਧਰ ਇੱਧਰ।
ਲੋ ਬਈ, ਚਾਚੇ ਦਾ ਪਾਰਟੀ ਹੋ ਗਈ ਅੱਜ।
ਅੱਛੀ ਦਾ ਕਿੰਨੀ ਹੋ ਗਈ ਪਾਰਟੀ?
ਪਾਰਟੀ ਕਰਤਾ ਦਿੱਤੀ ਹੁਣ ਤੁਹਾਨੂੰ, ਜੇ ਨਹੀਂ ਕਰੀ ਤਾਂ ਇਹ ਕਹੋ।
ਦੁਪਹਿਰੇ ਦੁਪਹਿਰੇ ਤਾਂ ਪੂਰੀਆਂ ਖਾ ਕੇ ਸੌਂਕਦੇ ਆ, ਹੁਣ ਉੱਠ ਕੇ ਆਏ ਮਸੀ, ਕਹਿੰਦਾ
ਨਾ ਭਾਈ, ਪੂਰੀਆਂ ਭਾਈ,
ਹਾਂ, ਛੋਲੇ ਪੂਰੀਆਂ
ਲੈ ਪਾਰਟੀ ਹੈ, ਛੋਲੇ ਪੂਰੀਆਂ ਕਰਦੀਆਂ।
ਛੋਲੇ ਪੂਰੀਆਂ ਕੜਾਹ ਬਾਈ, ਕਸਰ ਨਹੀਂ ਛੱਡੀ ਬੰਦੇ ਨੇ।
ਕੜਾਹ ਨਾਲ, ਹੋਰ ਕੀ ਚਾਹੀਦਾ ਦੱਸ ਹੁਣ ਇਹਦੇ ਪਰ ਨੂੰ।
ਹਾਂ, ਹੁਣ 5-5 ਲੀਟਰ ਦੇ ਅੱਧੇ ਪੀ ਕੇ ਪਾਣੀ ਖਾ ਕੇ ਪੂਰੀਆਂ ਛੋਲੇ,
ਉੱਪਰ ਚਾਹ।
ਉੱਪਰ ਤੇ ਚਾਹ ਹੁਣ। ਹਾਂ,
ਇਹ ਕਥੀ ਲਾਉ ਬੋਲ ਕਰ ਜੀ ਤਰਾਰ ਕਿਆ ਚਾਹੇ ਤਾਂ ਪੀ ਲੈ ਆਰਾਮ ਸੇ।
ਉਹ ਵਿਆਹ ਦੇ ਬਾਅਦ ਲੜ ਲਿਆ, ਉਹਨੂੰ ਕੱਢ ਦੋ ਪਹਿਲਾਂ।
ਆ ਇੱਥੇ ਨਾ ਕੰਮ ਰਹਿ ਜਵੇ ਜਿਹੜਾ ਪਿਆ ਏ।
ਰਾਤ ਥੋੜੇ ਖਾਤਰ ਇਹ ਰਾਤ ਨੂੰ ਚੌਲ ਖਾ ਕੇ ਲੜੀ ਜਾਇਓ।
ਹਾਂ, ਬਹੁਤ
ਹਾਂ, ਰਾਤ ਨੂੰ ਖਾ ਕੇ ਚਾਵਲ ਲੜੀ ਜਾਣਾ ਆਪਣਾ।
ਬਾਕੀ ਭਾਈ ਮਾਸੜ ਦੇ ਵੀ ਲੱਗ ਗਈ ਕੰਬਾਈਨ
ਆਹ ਲੱਗੀ ਵੀ ਹੈ ਕਿਰਪਾਨ ਮਾਸੜ ਦੇ ਵੀ।
ਕੰਬਾਈਨ ਲੱਗੀ ਹੋਈ।
ਬਲਾਗਰ ਉੱਥੇ ਹੀ ਫਿਰਦਾ ਸਰਬਜੀਤ ਸਿੰਘ।
ਆ ਫਿਰਦੇ ਆ ਸਾਰੇ,
ਹੈ।
ਸਰਬਜੀਤ ਆ ਕਹਿੰਦਾ ਉਹ ਫਿਰਦਾ।
ਚਲੋ ਇਹ ਵੀਡੀਓ ਆ ਜਾਣੀ ਹੈ।
ਹਾਂ, ਲੱਗ ਜਾਣਾ ਪਤਾ ਹੁਣ
ਸਾਰੀਆਂ ਆ ਜਾਣੀਆਂ ਬਾਈ, ਪਰ ਸਾਡੇ ਪਿੰਡ ਦੇ ਕੋਨੇ ਕੋਨੇ ਦੀ ਵੀਡੀਓ ਆ ਜਾਂਦੀ ਆ।
ਵੀ ਵਾਲਾ ਮੈਂ ਕਿਆ ਕੰਮ ਚੱਲਦਾ ਅੱਜ।
ਜਿਹੜੇ ਬਾਹਰਲੇ ਮੁਲਕਾਂ ਬੈਠੇ ਕਹਿੰਦੇ ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਪਿੰਡੇ ਆ ਤੇ
ਆਹੋ ਫਿਰ,
ਸਾਡਾ ਹੀ ਪਿੰਡ ਆ
ਵੀ ਸਾਡੇ ਪਿੰਡੇ ਆ ਤੇ ਜਿੱਦਾਂ
ਆਹੋ ਨਾਲੇ ਪਿੰਡ ਆ। ਹਾਂ,
ਇਹ ਤਾਂ ਗੱਲ।
ਪੰਜਾਬ 'ਚ ਬੈਠੇ।
ਹੋਰ
ਤੁਹਾਡੇ ਪਿੰਡ 'ਚ ਬੈਠੇ, ਪੰਜਾਬ 'ਚ ਨਹੀਂ, ਤੁਹਾਡੇ ਪਿੰਡ 'ਚ ਬੈਠੇ।
ਆਹੋ ਪਿੰਡ ਜੇ ਤੇ।
ਹਾਂ
ਸਵੇਰ ਤੇ ਸ਼ਾਮ ਤੱਕ ਇਹੀ ਕੰਮ ਚੱਲਦਾ, ਹਲ ਹੋ ਗਈ ਕਿਤੇ ਇੱਥੇ ਹੋ ਗਈ, ਉੱਥੇ ਹੋ ਗਈ,
ਹਾਂ, ਹੋਰ ਕਿਆ, ਅਲਾ ਅਲਾ ਹੋ ਗਈ। ਕੋਈ ਇੱਧਰ ਜਾਂਦਾ ਰੱਠਿਆ, ਕੋਈ ਇੱਧਰ ਜਾਂਦਾ ਰੱਠਿਆ।
ਬਸ ਬਾਈ ਬਸ।
ਅਪਡੇਟ ਪੂਰੀ ਹੈ।
ਹੋਰ ਕਿਆ,
ਪੂਰੀ ਕਿਹੜਾ ਕਿੱਥੇ ਚੱਲਿਆ, ਕਿਹਦੇ ਵਿਆਹ ਏ, ਸਾਰਾ ਕੁਝ ਪਤਾ ਲੱਗ ਜਾਂਦਾ ਹੈਗਾ।
ਸਭ ਕੋ ਪਤਾ ਲੱਗ ਜਾਂਦਾ।
ਇਹੀ ਆ ਬਾਈ।
ਉਹ ਪਹੁੰਚੇ, ਮਸ਼ੀਨ ਆਈ ਆ, ਉਹ ਵੀ ਹੋ ਗਈ ਆ, ਤੂੜੀ ਮਸ਼ੀਨ ਇਹ ਵੀ ਹੋ ਗਈ
ਹਾਂ, ਇਹ ਵੀ ਹੋ ਗਈ,
ਹੋਰ
ਆ, ਜੱਗੀ ਸਰੋਂ ਦੀ ਇਹ ਵੀ ਹੋ ਗਈ।
ਆ
ਇਹ ਵੀ ਹੋ ਗਈ।
ਚੱਲ ਮੈਂ ਸਵੇਰੇ ਸਦਰ ਵੱਡੀ ਮੇਰੀ ਵੀ ਬਣਾਤੀ ਹੈ,
ਕਾਲੇ ਨਾਲ ਤੂੜੀ ਵਾਲੀ ਵੀ ਚਲਾਤੀ ਅੱਜ। ਮੈਂ ਤਾਂ ਬਰਫੀ ਖਾਇਆ ਜਾ ਕੇ, ਮੈਂ ਤਾਂ ਬਰਫੀ ਖਾਇਆ ਆ ਵਿੱਚ ਬੜੂ ਜਾ ਕੇ ਖਾਇਆ ਆ।
ਵਿੱਚ ਬਟੇ ਹੀ ਖਾਇਆ ਆ।
ਮਸ਼ੀਨ ਚਲਾਤੀ ਹੈ ਨਾ,
ਚਲਾ ਤੇ ਉਹ ਰੀਪਰ ਚੱਲਦਾ,
ਚਲਾਤੀ ਅੱਜ ਚਲਾਈ ਆ। ਆਹ ਦੂਜੀ ਟਰੈਲੀ ਆ, ਟਰੈਲੀ ਤਾਰ ਕੇ ਨਹੀਂ ਆਏ, ਪਤਾ ਨਹੀਂ
ਖੜਾਈ ਵੀ ਆ
ਉਹ ਭਰ ਗਈ ਮੈਨੂੰ ਲੱਗਦਾ ਟਰਾਲੀ।
ਭਰ ਲਈ ਹੈ।
ਟਰਾਲੀ।
ਇੱਕ ਤਾਂ ਲੈ ਗਏ ਵੇ ਐ, ਬੰਦੇ ਨਹੀਂ ਆਏ ਹੁਣ।
ਟਰਾਲੀ ਦੂਰ ਜਾਣਾ ਕਿਤੇ ਮੈਂ
ਹੈ
ਉਹ ਹਾਂ ਜਾਣਾ ਵੀ ਉੱਥੇ ਯਾਰ ਉੱਪਰ।
ਨਾ ਨਾ ਨਾ, ਇਹ ਨਿੰਮੇ ਨੇ ਲੈ ਲਈ ਤੂੜੀ,
ਰੋਪੜ ਨਾ, ਰੋਪੜ ਹੋਣਾ,
ਅੱਛਾ, ਨਿੰਮੇ ਨੇ
ਇੰਨਾ ਟਾਈਮ ਲੱਗਣਾ ਚਾਹੀਦਾ ਨਹੀਂ।
ਭਈਏ ਨਹੀਂ ਆਏ ਜਾਂ ਤਾਰ ਨਹੀਂ ਆਣੇ, ਇਹਨਾਂ ਨੇ ਭਰ ਕੇ ਖੜਾਤੀਆਂ ਟਰੈਲੀਆਂ ਹੁਣ।
ਲੇਬਰ ਨਹੀਂ ਆਈ ਹੋਣੀ।
ਆਹੋ, ਆਉਣੇ ਹੀ ਦਿਆ, ਕਹਿੰਦਾ ਆਉਣੇ ਹੀ ਦਿਆ ਜਾਂ ਤਾਰ ਨੂੰ ਉਹਨਾਂ ਨੇ, ਤਾਂ ਹੀ ਲੇਟ ਹੋ ਗਿਆ। ਟਰੈਲੀ ਕੱਦੀ ਖੜੀ ਭਰੀ ਵੀ ਹੁਣ ਹੋਰ ਘੰਟਾ ਹੋ ਗਿਆ, ਹੁਣ ਤਾਂ ਬਣਾ ਕੇ ਲੱਗ ਜਾਣਾ ਇਹਨਾਂ ਨੇ।
ਅੱਛਾ,
ਹੁਣ ਆ ਮੰਗਾਉਂਗੇ ਨਹੀਂ ਅੱਜ?
ਕਿਹੜਾ ਆਦਾ ਮੁੱਕ ਗਿਆ।
ਆਹ
ਚਾਹ ਲਾਗੇ ਪੀਣ।
ਉਹ ਕਾਲੀ ਵਾਲੇ ਥੋੜੇ ਪਹਿਲਾਂ ਰੋਟੀ ਖਾਣ ਲੱਗ ਗਏ ਆ, ਦੋ ਥੱਬੇ ਰਹਿਣ ਤੇ ਕਹਿੰਦੇ ਚਾਹ ਪੀ ਲਈਏ ਪਹਿਲਾਂ।
ਰੋਕ ਲਿਆ ਹੈ।
ਰੋਕ ਹੀ ਲਿਆ, ਕਹਿੰਦੇ ਰੋਕ ਲੋ।
ਕੱਦੇ ਕਹਿੰਦੇ ਚਾਹ ਮੰਗਾ ਲਾ ਚਾਹ, ਮੈਂ ਚਾਹ ਵੀ ਆ ਗਈ। ਜਦੇ ਖੜ ਗਏ।
5 ਮਿੰਟ ਦਾ ਕੰਮ ਤਾਂ ਤੇ ਚਾਹ ਟਕੇ ਪੀਂਦੇ।
5 ਮਿੰਟ ਦਾ।
ਪਹਿਲਾਂ ਚਾਹੀਦਾ ਵੀ ਖਾਣਾ ਪੀਣਾ ਪਹਿਲਾਂ ਭਾਈ, ਕੰਮ ਬਾਅਦ ਵਿੱਚ, ਜਿਹਦੇ ਖਾਤਰ ਫਿਰਦੇ ਆ।
ਲੋ ਬਾਈ, ਨਿਕਲ ਗਈ।
ਹੈ ਕਿ ਨਹੀਂ ਬਲਵੀਰ ਚਾਚੇ?
ਹਾਂ, ਵਧੀਆ ਵਧੀਆ।
ਓਏ ਪਹਿਲਾਂ ਖਾਣਾ ਫਿਰ ਕੰਮ।
ਪਹਿਲਾਂ ਪੇਟ ਫਿਰ ਖੇਤ।
ਹਾਂ ਠੀਕ ਹੈ, ਜਿਹਦੇ ਖਾਤਰ ਫਿਰਦੇ ਆ।
ਨਾ ਨਾ, ਰੋਟੀ ਜ਼ਰੂਰੀ ਬਾਈ, ਚਾਹ ਪਾਣੀ ਜ਼ਰੂਰੀ ਆ।
ਆ ਆ
ਕਿਆ ਕਹਿੰਦੀ ਸਰੋਂ ਚਾਚੇ, ਵਧੀਆ ਹੋਈ?
ਸਰੋਂ ਪੂਰਾ ਝਾੜ ਹੈ।
ਵਧੀਆ।
ਕਿੰਨੇ ਏਰੀਆ ਜੱਗੇ ਇਹ?
ਕੀਲਾ ਬਾਈ ਪੂਰਾ।
ਪੂਰਾ ਕਿੱਲਾ।
ਅੱਠ ਟੁੱਟ ਲੈ ਕੇ ਘਰ ਨੂੰ, ਅੱਠ ਟੁੱਟ ਲੈ ਕੇ ਭਰ ਕੇ ਤੇ ਇਹਨੂੰ ਨਾ ਕਹੀਏ
ਥੋੜਾ ਝਾੜ ਆ।
ਹਾਂ, ਇਹਨੂੰ ਨਾ ਕਹੀਏ ਵੀ ਇੰਨੀ ਕੇ।
ਇੱਕ ਕਿਹੜਾ ਲਾਇਆ ਆ
ਹੋ ਗਿਆ 8-9 ਕੁਇੰਟਲ, 8-9 ਕੁਇੰਟਲ,
8-9 ਕੁਇੰਟਲ ਤਾਂ ਹੋ ਜੂ,
ਹੈ
8-9 ਕੁਇੰਟਲ ਹੋ ਜੂਗੀ।
ਹੋ ਜੂਗੀ।
ਆਰਾਮ ਨਾਲ, ਆਰਾਮ ਨਾਲ
ਝਾੜ ਪੂਰਾ ਤੇਰਾ,
ਬਹੁਤ ਆ, 8 ਕੁਇੰਟਲ ਹੋ ਜਾਵੇ ਬਹੁਤ ਆ।
ਹੈ ਪੂਰਾ।
ਪੂਰਾ ਝਾੜ ਆ।
ਅੱਠ ਟੋਟੇ ਲੈ ਗਿਆ ਹੈ, ਹੁਣ ਹੈ ਵੀ ਸਾਫ ਹੈ, ਮੈਂ ਫੂਸ ਥੋੜੋ ਹੈ, ਸਰੋਂ ਸਾਫ
ਸਾਫ ਆ ਸਰੋਂ।
ਸਰੋਂ ਐਨ ਵਧੀਆ, ਸਰੋਂ ਵਧੀਆ ਵਧੀਆ।
ਹੈ ਨਾ ਹੈ। ਮੈਂ ਤਾਂ ਆਹੀ ਕਹਿੰਦਾ
ਉਹ ਡੱਕੇ ਇੱਧਰ ਨਿਕਲੀ ਜਾਂਦੇ
ਹਾਂ
ਵੀ ਹੈ
ਆ ਨਾ, ਉਹ ਡੱਕੇ ਉਹ ਤਸਲੇ 'ਚ ਪਾਈ ਜਾਂਦੇ ਆ।
ਹਾਂ, ਐ ਰੰਗ ਬਣਿਆ ਵਾ ਸਰੋਂ ਦਾ ਪੂਰਾ।
ਥੋੜੀ ਜਿਹੀ ਹੈ।
ਕਾਲੀ ਹੋਣੀ ਉਹ ਬਸ ਹੁਣ ਇਹ।
ਹਾਂ, ਕਾਲੀ ਹੋਣੀ ਵੀ, ਲਾਲ ਜੀ ਹੈਗੀ ਆ, ਹੈਗੀ ਆ।
ਲਾਲ ਆ ਹਲੇ ਤਾਂ ਹੋ ਜਾਣੀ ਕਾਲੀ, ਸਕਾਲੀ
ਥੋੜੀ ਇਹ ਲਾਲ ਜਿਹੜੀ ਹਾਈ ਹੁੰਦੀ ਥੋੜੀ ਲਾਲ ਦੇ ਰੂਪ ਪਰੇ ਹੁੰਦੀ ਹੈ
ਧੁੱਪ ਲਵਾ ਦੂੰਗੇ ਇਹਨੂੰ ਹੁਣ। ਇਹ ਲਾਲ ਬਣੀ
ਉਸ ਕਾ ਸਕਾਲੀ ਨਾ ਖੋਲਣੀ ਕਾਲੀ ਸਕਾਲ ਨਾ ਕਰਾਂ।
ਹੈ।
ਕਾ ਲੈਣੀ,
ਪਾਓ ਸਕਾ ਕੇ, ਸਕਾ ਨਹੀਂ ਤਾਂ ਪੈਣੀ ਉਹ ਭਲਾ।
ਉਹ ਤਾਂ ਪੈਣੀ ਆ।
ਨਹੀਂ ਠੀਕ ਹੈ ਝਾੜ, ਮੈਂ ਪਹਿਲਾਂ ਹੀ ਕਹਿੰਦਾ ਮੈਂ ਝਾੜ ਵਧੀਆ ਰਹੂ ਇਹਦਾ।
ਵਧੀਆ ਜਿੰਨਾ ਵੀ
ਸਰੋਂ ਹੀ ਵਧੀਆ ਤੀ।
ਪਲੋਂ ਹੀ ਦੱਸ ਦਿੰਦੀ ਯਾਰ,
ਬੀਜੀ ਵੀ ਲੇਟ ਤੀ ਅਸੀਂ।
ਜਿਹੜੀ ਪਲੋਂ ਆਹ ਤੂੜੀ ਦੀ ਕਿੱਡਾ ਦਾ ਗਰਾ ਲਾਤਾ ਆਹ ਤੂੜੀ ਦਾ ਗਰਾ ਲਾਤਾ ਇਹਦਾ।
ਹਾਂ, ਇਹ ਤੂੜੀ ਐਡਾ ਜਿਕਣਾ ਕਣਕ ਵਾਂਗ
ਹਾਂ
ਗਰਾ ਬਹੁਤ ਬੜਾ
ਬਾਕੀ ਲਾਣ ਬਹੁਤ ਆ।
ਹਾਂ, ਕਹਿੰਦਾ ਧੰਨ ਦਾ ਪਿੰਡ ਪਰਾਲੀ ਦਾ ਪਤਾ ਲੱਗ ਜਾਂਦਾ, ਉਹਦੀ ਪਤਾ ਲੱਗ ਜਾਂਦਾ ਵੀ ਕਿੱਕਣਾ
ਲਾਣ ਦਾ ਬਹੁਤ ਆ।
ਸਹੀ ਗੱਲ ਹੈ।
ਹੈ ਕਿ ਨਹੀਂ। ਵਧੀਆ ਝਾੜ ਹੈ ਯਾਰ, ਜਿਹੜੇ ਹਿਸਾਬ ਨਾਲ ਘੱਟ ਆਉਂਦਾ ਝਾੜ, ਇੰਨਾ ਕੁ ਆਈ ਵੀ ਬਹੁਤ ਹੈ।
ਬਹੁਤ ਆ, ਬਹੁਤ।
8-9 ਆਈ ਜਾਵੇ ਬਹੁਤ ਹੈ, ਨਹੀਂ ਰੇਕ ਤੇ ਘੱਟ ਆਉਂਦਾ, ਪੂਰਾ ਝਾੜ ਹੈ
8-9 ਦਾ ਝਾੜ ਪੂਰਾ ਫਿਰ।
ਫਿਰ ਗੰਨਾ ਵੀ ਹੋ ਜਾਣਾ ਵਿੱਚ,
ਇਹਦਾ।
ਗੰਨਾ ਹੋ ਜਾਣਾ, ਪਪੂਲਰ ਦਾ ਹੋ ਗਏ।
ਆਈ ਤਾਂ 10 ਵੀ ਨਿਕਲਦੀ ਆ, ਸਮੇਂ ਦੇ ਹਿਸਾਬ ਨਾਲ ਹੈ, ਸਮੇਂ ਦੇ ਹਿਸਾਬ ਨਾਲ ਠੀਕ ਹੈ ਜੀ ਇੰਨਾ ਆ ਜੇ ਹਨਾ।
ਪਪੂਲਰ ਹੋ ਜਾਣੇ। ਨਹੀਂ,
ਉਹ 8-9 ਦਾ ਝਾੜ ਪੂਰਾ।
ਹਾਂ
ਯਾਨੀ ਜਦੋਂ ਬੀਜੀ ਦੀ ਮੀਂਹ ਫੁੱਲ ਪੈ ਗਿਆ ਇਹਦੇ ਪਰ, ਪਾਣੀ ਖੜਾ ਤਾ,
ਹਾਂ
ਕਿਆਰੇ ਪੂਰੇ ਭਰ ਗਏ ਤੇ ਪਾਣੀਓ ਪਾਣੀ।
ਮਾਂ ਜੰਮਣੇ ਹੀ ਨਹੀਂ ਨੇ, ਮਨ ਤਾਂ ਮੈਦ ਨਹੀਂ ਸੀ, ਪਰ ਬਾਅਦ ਚ ਨਿਕਲੀ ਬਹੁਤ ਫਿਰ।
ਸਾਨੂੰ ਉਮੀਦ ਨਹੀਂ ਵੀ ਜੰਮੇ ਆਉਂਗੇ।
ਨਿਕਲਿਆ ਜੀ
ਇੱਕ ਪਾਇਆ ਅਸੀਂ ਬੀਜ ਵੀ 800 ਗ੍ਰਾਮ ਪਾਇਆ ਹੋਇਆ ਕਿੱਲੇ ਦਾ,
800 ਗ੍ਰਾਮ ਕਿੱਲੇ ਦਾ ਠੀਕ ਆ, 800 ਗ੍ਰਾਮ
700 ਗ੍ਰਾਮ। ਅੱਛਾ।
800 ਗ੍ਰਾਮ ਪਾਇਆ ਤਾਂ ਅਸੀਂ, ਯੂਰੀਆ ਛਿੱਟਾ ਦਿੱਤਾ ਤਾ ਬਹੁਤ।
ਯੂਰੀਆ। ਮੈਂ ਇੱਕ ਗੱਲ ਆ, ਛਿੱਟਾ ਆਇਆ ਵਾ ਦੇਖ ਲੈ, ਕੱਲਾ ਕੱਲਾ ਦਾਣਾ ਜੰਮਿਆ ਪਿਆ ਹੈ ਕਿ ਨਹੀਂ।
ਕੱਲਾ ਕੱਲਾ ਯੂਰੀਏ ਚ ਪਾਇਆ,
ਮੈਨੂੰ ਦਿੱਤੇ ਟੁੱਟੇ ਮਾਰ ਲਾ ਕੇ ਛਿੱਟਾ ਦੇ, ਟੋਟੇ ਮਾਰ ਲਾ ਕੇ ਦੇ ਦੇ, ਦਾਣਾ ਕੱਲਾ ਕੱਲਾ ਜੰਮੂਗਾ ਫਿਰ।
ਨਾ ਨਾ, ਇਹਦਾ ਝੋਲੀ ਚ ਰਲਾਇਆ ਤਾ ਬਸ।
ਝੋਲੀ ਚ ਰਲਾ ਲਿਆ ਸੀ ਬਸ।
ਕੱਲਾ ਨਾ ਚਾਹੇ ਥੈਲੇ ਮਾ ਲਾ ਲਾ ਉਹਦਾ, ਕੱਲਾ ਕੱਲਾ ਦਾਣਾ ਜੰਮੂ, ਛਿੱਟਾ ਬਹੁਤ ਕੰਮ ਦਾ ਹੁੰਦਾ ਫਿਰ।
ਬੀਜ ਤੋਂ ਥੋੜਾ ਹੀ ਚਾਹੀਦਾ ਇਹਦੇ, ਜਿੰਨੇ ਘੱਟ ਹੋਵੇ ਉਨਾ ਵਧੀਆ ਹੈ।
ਹਾਂ ਹੋਰ ਕੀ। ਚੱਲ ਚੜੋ ਹੁਣ,
ਆਹ ਲਾਂਘੇ ਖਿਲਰ ਗਏ ਬੰਦੇ।
ਉਹ ਚੱਲੇ ਦੂਜੀ ਤੇ ਰਾਈਸਰ 'ਤੇ ਚੱਲੇ ਉਹ ਹੁਣ ਵੀ ਜਿੱਧਰ ਵੱਡੀ ਵੀ ਉੱਧਰ ਚੱਲੇ ਆ, ਝੰਡੀਆਂ ਚੱਲੇ ਕਹਿੰਦੇ ਕੱਢਣ।
ਹਾਂ, ਦੂਏ ਭੱਜੇ।
ਬਾਕੀ ਖਾਬੜਿਆਂ ਦੇ ਆਏ ਜੀ।
ਹਾਂਜੀ।
ਆਸਟ੍ਰੇਲੀਆ ਚ ਬਾਈ ਮਿਲਣ ਆਏ ਜੀ ਆਪਾਂ ਨੂੰ ਅੱਜ।
ਹਾਂ, ਸਪੈਸ਼ਲ ਆਏ ਮਿਲਣ।
ਸਪੈਸ਼ਲ ਆਏ
ਪਿੰਡ ਹੈ ਜੀ ਇਹਨਾਂ ਦਾ, ਆਸਟ੍ਰੇਲੀਆ ਤੋਂ ਬਾਈ ਆਏ ਆ ਮਿਲਣ ਅੱਜ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹਾਂ ਜੀ ਹਾਂ। ਬਾਕੀ ਕਿੰਨਾ ਕੁ ਟਾਈਮ ਹੋ ਗਿਆ ਜੀ ਗਿਆ ਨੂੰ?
ਅਸੀਂ ਗਏ 18 ਚ।
18 ਚ ਗਏ ਵੇ ਆ। ਸਭ ਪਰਿਵਾਰ ਵੀ ਸਾਰਾ ਉੱਥੇ ਹੀ ਹੈ ਜੀ ਫਿਰ?
ਬੱਚੇ ਦੋਏ ਉੱਥੇ ਹੀ ਹੈ।
ਠੀਕ ਹੈ।
ਬੱਚੇ ਪਹਿਲਾਂ ਦੇ ਗਏ ਪਏ ਹੋਣੇ ਜੀ?
ਬੱਚੇ ਪਹਿਲਾਂ ਦੇ ਗਏ।
ਹਾਂ ਜੀ ਹਾਂ। ਠੀਕ ਹੈ ਜੀ, ਵਧੀਆ, ਬਹੁਤ ਵਧੀਆ। ਖਾਬੜਿਆ ਪਿੰਡ ਹੈ ਜੀ, ਹੈ ਨਾ?
ਖਾਬੜਿਆ ਪਿੰਡ ਹੈ।
ਠੀਕ ਹੈ ਜੀ, ਠੀਕ ਹੈ।
ਉਹ ਕਹਿੰਦੇ ਵੀ ਜਾ ਕੇ ਆਈਂ ਜ਼ਰੂਰ ਬਾਈ। ਇੱਕ ਉਹਨਾਂ ਨੇ ਕਿਹਾ, ਕਹਿਣਾ ਵੀ ਕੈਮਰਾ ਥੋੜਾ ਜਿਹਾ ਹੌਲੀ ਘੁਮਾਇਆ ਕਰੋ।
ਹਾਂ, ਇਹ ਤੇਜ਼ ਮਾਰਦੇ ਆ।
ਠੀਕ ਹੈ ਜੀ, ਠੀਕ ਹੈ।
ਉਹ ਕਹਿੰਦੇ ਬੰਦਾ ਰੋਡ ਤੇ ਖੜਾ ਤਾਂ ਉਹ ਇੱਥੇ ਆ ਜਾਂਦਾ ਸੀ।
ਗੱਲ ਤਾਂ ਠੀਕ ਹੈ।
ਸਪੈਸ਼ਲ ਗਿਆ ਉਹਨਾਂ ਨੇ।
ਹਾਂ ਜੀ ਹਾਂ।
ਕਹਿੰਦੇ ਵੀ ਜੇ ਔਨ ਕਰਦੇ ਬੰਦਾ ਉੱਧਰ ਦੇਖਦਾ, ਉਹਦੇ ਬਾਅਦ ਪਤਾ ਹੀ ਨਹੀਂ ਲੱਗਦਾ ਉਹ ਉੱਧਰ ਚਲਾ ਜਾਂਦਾ।
ਉਹ ਚਲੇ ਜਾਂਦਾ।
ਕੈਮਰਾ ਬਹੁਤ ਤੇਜ਼ ਘੁਮਾਉਂਦੇ ਉਹ।
ਇਹ ਦਰਿਆ ਦੇ ਦੂਗੇ ਥੋੜਾ ਗੰਗਾ ਜੀ।
ਬਾਕੀ
ਕੈਮਰਾਮੈਨ ਸੁੱਤਾ ਪਿਆ ਜੀ ਸਾਡਾ
ਸਭ ਕੁਝ ਦਿਖਦਾ ਤੁਹਾਡਾ। ਪਿੱਛੇ ਹੜ੍ਹ ਆਇਆ, ਸਾਰਾ ਹੀ ਦੇਖਿਆ।
ਹਾਂ ਜੀ ਹਾਂ।
ਉਹ ਇਹ ਦੇਖਣਾ ਬੰਦੇ ਨੂੰ ਏਰੀਆ ਦਾ ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦਾ।
ਸਾਡੇ ਏਰੀਏ 'ਚ ਆਹ ਕੁਛ।
ਆਹ ਕੁਛ ਚੱਲਦਾ, ਹਾਂ ਜੀ ਹਾਂ।
ਵੀਡੀਓ ਸਾਰੇ ਤੁਹਾਡੀ ਵੀ ਦੇਖਦੇ ਆ, ਕਾਲੇ ਦੀ ਵੀ ਦੇਖਦੇ ਆ।
ਹਾਂ ਜੀ ਹਾਂ।
ਨੇਤਰਾਂ ਦੀ ਵੀ ਦੇਖਦੇ ਆ, ਉਹਨਾਂ ਦੇ ਵੀ ਬੜੇ ਹਾਸੀ ਮਜ਼ਾਕ ਕਰਦੇ ਆ।
ਹਾਂ ਜੀ ਹਾਂ। ਆਹੀ ਘਰ ਹੈ ਜੀ, ਨੇਤਰਾਂ ਦਾ ਆਹੀ ਹੈ ਜੀ।
ਜ਼ਿਆਦਾ ਨੇਤਰ ਸਭ ਤੇ ਉਹ ਹੈ।
ਹਾਂ ਜੀ ਹਾਂ।
ਨੇਤਰ ਦਾ ਆਪਣੇ ਉਹ ਪਰਾਂ ਨਾਨਕਿਆਂ ਦੇ ਹੀ ਪਾਈ ਜਾਂਦਾ ਪਹਾੜ ਜਿਹੇ ਦੀ।
ਹਾਂ ਜੀ, ਹਾਂ ਜੀ, ਹਾਂ ਜੀ।
ਉੱਧਰ ਵੀ ਜਾਂਦਾ।
ਉੱਥੇ ਵੀ ਗਏ ਹੋਏ ਤੇ ਜੀ ਇਹ।
ਹੁਣ ਉੱਥੇ ਵੀ ਗਏ ਵੇ ਤੇ।
ਜੌਹੜ ਜੀ।
ਹਾਂ, ਜੌਹੜ ਜੀ।
ਬਾਕੀ
ਇੱਥੇ ਤਾਂ ਹੁਣ ਆਇਆ, ਇੱਥੇ ਟੁੱਟੀ ਜੀ ਨਦੀ, ਸਾਹਮਣੇ ਟੁੱਟੀ ਸਾਡੇ।
ਆਹੋ, ਦੇਖੀ ਹੈ ਸਾਰੀ ਉਹਦੇ ਵਿੱਚ।
ਹਾਂ ਜੀ ਹਾਂ, ਇੱਥੇ ਜਾਣੀ ਸਾਡੇ ਤਾਂ ਨਹੀਂ ਪਾਣੀ ਆਉਂਦਾ, ਇੱਥੇ ਤਾਂ ਇਹਨੂੰ ਹੁੰਦਾ ਬਹੁਤ ਨਿਮਾਣ ਆ ਜੀ ਇੱਧਰ ਨੂੰ। ਸਾਡੇ ਪਾਣੀ ਇਹ ਪਿੰਡ ਕੋਲ ਵੀ ਨਹੀਂ ਆਉਂਦਾ ਉਹਦੇ ਤੇ ਜੀ। ਜੇ ਟੁੱਟ ਗਈ ਕਿਤੇ ਪਿੱਛੇ ਤੇ, ਫੇਰ ਸਾਡਾ ਭਾਂਡਾ ਠੀਕਰ ਚੱਕ ਦੂਗੇ। ਫੇਰ ਰਹਿ ਜਾਊਗਾ।
ਭਾਂਡਾ ਠੀਕਰ ਜਾ ਕੇ ਜੇ ਕਮਾਲਪੁਰ ਕਨੀ ਜੋ ਕੇ ਫੇਰ ਨਹੀਂ ਸਾਡਾ।
ਸਾਡੇ ਪਿੱਛੇ ਟੁੱਟ ਗਈ। ਹਾਂ ਜੀ, ਫੇਰ ਨਹੀਂ ਛੱਡਦੀ ਇਹ। ਫੇਰ ਸਾਰਾ ਪਿੰਡ ਨੂੰ ਸਾਡੇ ਨੂੰ ਪਾਣੀ ਆਉਣਾ ਉਹ।
ਲੰਘਣਾ ਉਰੀ ਨੂੰ ਇਹਨੇ।
ਹਾਂ ਜੀ।
ਹੁਣ ਕਹਿੰਦੇ ਆਦਮੀ ਨਹੀਂ ਹੈਗੇ।
ਹੁਣ ਦੇਖੋ, ਜਦ ਨਦੀਆਂ ਟੁੱਟੀਆਂ, ਜਾਂ ਤਾਂ ਸਰਕਾਰਾਂ ਵੀ ਫਰੀ ਦੀਆਂ, ਕੋਈ ਗੱਡੀ ਆਈ ਜਾਂਦੀ ਹੈ, ਹੂਟਰ ਮਾਰਦੀ, ਕੋਈ ਆਈ ਜਾਂਦੀ ਹੈ। ਇਹ ਹੁਣ ਅਸੀਂ ਨਦੀਆਂ ਖੋਲ੍ਹ ਦੇਣੀ, ਮੁੜ ਕੇ ਕਿਸੇ ਨੇ ਨਾਂ ਨਹੀਂ ਲਿਆ, ਕੋਈ ਠੋਕਰ ਨਹੀਂ ਲਾਈ ਇਹਨਾਂ ਨੇ। ਹੁਣ ਜਿੱਧਰ ਨੂੰ ਵਾਢਾਂ ਪਈਆਂ ਪਈਆਂ ਨਦੀਆਂ, ਜ਼ਮੀਨਾਂ ਹਟਦੀਆਂ ਜੀ ਲੋਕਾਂ ਦੀਆਂ, ਉਹ ਠੋਕਰ ਨਹੀਂ ਕੋਈ ਲਾਈ, ਕੁਛ ਨਹੀਂ ਕਰਿਆ ਇਹਨਾਂ ਨੇ। ਹੁਣ ਬਰਸਾਤ ਦੇ ਨੇੜੇ ਇਹਨਾਂ ਨੇ ਫੇਰ ਲੱਗ ਜਾਣਾ।
ਫੇਰ ਜਾਣਾ।
ਪਹਿਲੀ ਗੱਲ ਤਾਂ ਇਹ ਵੀ ਨਦੀ ਛੱਡੀ।
ਆਹ ਵੀ ਗੱਲ ਹੈਗੀ ਹੈ ਜੀ।
ਜਿੱਥੇ ਮਰਜ਼ੀ ਬਰਾਮਪੁਰ ਦੇਖ ਲਓ ਉੱਥੇ ਜਾ ਕੇ।
ਹਾਂ ਜੀ ਹਾਂ।
ਉਹ ਪਪੂਲਰ ਅੱਧੀ ਬੇਟ ਦੀ ਵਿੱਚ ਹੈ।
ਇਹ ਨਦੀ ਤੇ ਵੀ ਨਹੀਂ ਛਡਾਉਣੀ ਹੁਣ ਸਰਕਾਰਾਂ ਕਾਹ ਵਾਸਤੇ?
ਸਰਕਾਰਾਂ ਦਾ
ਉਹ ਤਾਂ ਆਪ ਦੱਬਦੇ ਆ।
ਉਹੀ ਤਾਂ ਗੱਲ ਹੈ।
ਉਹ ਤਾਂ ਦੇ ਦੇ ਵੀ ਤੇ ਦੱਬ ਲਓ।
ਹਾਂ ਜੀ। ਜਿਹੜੀ ਹੁਣ ਜਿੱਕਣਾ ਹੁਣ ਵਾਢਾਂ ਪੈ ਗਏ ਨਾ ਨਦੀ ਨੂੰ ਆਲੇ ਦੁਆਲੇ ਨੂੰ, ਹੁਣ ਘੁੰਮ ਘੁੰਮ ਕੇ ਪਾਣੀ ਆ ਹੀ ਜਾਂਦਾ।
ਪਾਣੀ ਦੀ ਜਗ੍ਹਾ ਬਣਾਉਣੀ ਹੈ।
ਉਹ ਜਗ੍ਹਾ ਬਣਾ ਲਈ, ਹੁਣ ਬੰਨ੍ਹ ਨੇੜੇ ਆ ਗਿਆ ਜੀ, ਨੇੜੇ। ਬੰਨ੍ਹ ਨੇੜੇ ਆ ਗਿਆ, ਪਿੰਡਾਂ 'ਚ ਪਾਣੀ ਭਰ ਗਿਆ।
ਮਾਰ ਸਾਡੇ ਫਿਰ ਪੈਂਦੀ ਹੈ, ਜੇ ਅਸੀਂ ਜਾਈਏ ਕਿ ਰੇੜਾ ਭਰਨੇ ਕੇ ਖੁਰਲੀ ਖਾਲੀ ਬਣਾਉਣੀ ਆ, ਉਹ ਸਾਡੀ ਚੱਕਣ ਨੂੰ ਹੈ ਨਹੀਂ ਹੋਗਾ।
ਉਹੀ ਗੱਲ ਹੈ ਜੀ।
ਉਹ ਕਹਿੰਦੇ ਨੇ ਸਰਕਾਰ ਦਾ ਜੀ। ਸਰਕਾਰ ਦਾ।
ਹੁਣ ਕੱਲ੍ਹ ਦੇ ਅਸੀਂ ਮਿੱਟੀ ਲਿਆਉਣੇ ਨੂੰ ਫਿਰਦੇ ਆ, ਪੁੱਛਦੇ ਆ ਟਰੈਲਾ ਵੀ ਕਿੱਧਰ ਤੇ ਲਿਆਈਏ, ਕਿਧਰੇ ਮਿੱਟੀ ਨਹੀਂ ਮਿਲਦੀ। ਹੁਣ ਖੇਤਾਂ ਮਾ ਆਪਣੇ ਹਲੇ ਕਣਕ ਖੜੀ ਹੈ, ਮੱਕੀ ਖੜੀ ਹੈ।
ਮੱਕੀ ਵਾਲੇ ਚ ਉਹਦੇ ਚ ਚੱਕਿਆ ਸਾਰੀ, ਗੰਨੇ ਵਾਲੇ ਚ।
ਆਪਣੇ ਖੇਤ ਮਾ ਤੇ ਚੱਕਣੀ ਤਾਂ ਵੀ ਸਾਡੀ ਪਰਮਿਟ ਲਓ ਜੀ।
ਅਸੀਂ ਦੇਖਿਆ ਜੀ, ਮੇਰੀ ਉਮਰ 68 ਸਾਲ ਹੋ ਗਈ।
ਹਾਂ ਜੀ।
ਇੱਥੇ ਗੱਡਾ ਲਿਜਾਣਾ, 10-20 ਟਰਾਲੇ ਰੱਖਣੇ, ਆਰਾਮ ਨਾਲ।
ਜਾਂ ਤਾਂ ਰਿਸ਼ਤੇਦਾਰ ਵੀ ਲੈ ਜਾਂਦੇ ਤੇ ਇੱਧਰ।
ਹੋਰ?
ਊਂਟ ਲੈ ਜਾਂਦੇ ਤੇ, ਜਿੱਬ ਲੈ ਜਾਂਦੇ ਤੇ।
ਹੁਣ ਤਾਂ ਜਿਹੜਾ ਪੜਾ ਲੈ ਕੇ ਆਉਂਦੇ ਵਿਚਾਰੇ ਘੁਮਾਰ, ਭਾਂਡੇ ਬਣਾਉਣ ਨੂੰ ਉਹ ਲੈ ਕੇ ਆਉਂਦੇ ਆ ਪੜਾ ਜੀ, ਘੁੰਮਾ ਜਿੱਤੇ।
ਸਾਨੂੰ ਆਪਣੇ ਨੂੰ ਨਹੀਂ ਮਿਲਦਾ।
ਉਹਨਾਂ ਨੂੰ ਵੀ ਪੈਂਦੇ ਆ ਹੁਣ ਤਾਂ ਐਂ ਵੀ ਤੁਸੀਂ ਉਰੇ ਤੇ ਪੜਾ ਕਾਹਦੇ ਚੱਕਦੇ ਆ?
ਉਹ ਕਹਿੰਦੇ ਸਾਡੇ ਤੋਂ ਪੈਸੇ ਮਿਲ ਜਵੇ, ਚੱਕ ਲਓ ਬਸ ਉਹਨਾਂ ਨੂੰ ਆਪਣਾ।
ਉਹਨੂੰ ਪੈਸੇ ਦੇ ਦਿਓ।
ਹਾਂ, ਬਸ, ਬਸ ਆਹ ਚੱਲਦਾ, ਮਾੜਾ ਹਾਲ।
ਭਾਂਡੇ ਬਣਾਉਣ ਨੂੰ ਪਣਾ ਲਿਆਉਂਦੇ, ਕਹਿੰਦੇ ਉਹ ਵੀ ਸਾਨੂੰ ਰੋਕਦੇ ਚੱਕਣੇ ਤੇ। ਉਹ ਘੁੰਮਾ ਮਾ ਪਣਾ ਇਕੱਠਾ ਹੋ ਜਾਂਦਾ, ਪਾਣੀ
ਸਰਕਾਰ ਉਹਨਾਂ ਦਾ ਵਿਚਾਰਿਆਂ ਦਾ, ਉਹਨਾਂ ਦੇ ਭਾਈ।
ਹੋਰ?
ਤੇ ਤਿਆਰ ਨੂੰ ਉਹੀ ਕਰਨੇ।
ਹਾਂ।
ਲੰਬੜ ਆ ਗਿਆ ਲੱਗਦਾ ਮੈਨੂੰ।
ਹੈਂ?
ਲੰਬੜ ਆ ਗਿਆ ਸਾਹਿਬ ਜੀ ਉਹਦਾ।
ਆ ਗਿਆ?
ਆਲੇ ਟਰੈਕਟਰ ਲਈ ਆਉਂਦਾ, ਟਰਾਲਾ ਖੋਲ੍ਹਣ ਆਇਆ ਹੋਣਾ।
ਇੱਧਰ ਆਇਆ ਹੋਣਾ।
ਕਈ ਹੁੰਦੇ ਆਪਣੇ ਸਾਡੇ ਤੇ ਮੋਟਰ ਇੱਕ ਡੀਸੀ ਵੀ ਆਉਂਦਾ ਹੁੰਦਾ।
ਹਾਂ ਜੀ।
ਡੀਸੀ ਸਾਈਕਲ।
ਗੱਲ ਤਾਂ ਜੀ ਹੁਣ ਨਹੀਂ, ਇੱਥੇ ਬੈਠੇ ਹੁੰਦੇ ਆ, ਇਹਦੇ ਕਰਕੇ ਹੋਇਆ ਬਾਈ ਜੀ।
ਹਾਂਜੀ, ਸਵੇਰੇ ਤਾਂ ਇਕੱਠੇ ਹੁੰਦੇ ਜੀ।
ਹੁਣ ਦੁਪਹਿਰੀ ਇਕੱਠੇ ਹੁੰਦੇ ਆ।
ਹੁਣ ਕੰਮਾਂ ਦਾ ਟਾਈਮ ਹੈ।
ਹੁਣ ਇਹਦੇ ਕਰਕੇ ਕੰਮ 'ਚ ਫਸੇ ਪਏ। ਇਹ ਵੀ ਪ੍ਰਧਾਨ ਵੀ ਲਿਖਿਆ ਪਿਆ, ਮਾਸੜ ਵੀ ਲਿਖਿਆ ਪਿਆ। ਸਾਹਿਬ ਜਦੋਂ ਹੁਣ ਕਣਕ ਵੇਚ ਕੇ ਆਇਆ, ਪ੍ਰਧਾਨ ਵੀ ਕਣਕ ਵੇਚਣ ਗਿਆ, ਤਾਂ ਮੈਂ ਕਹਿੰਦਾ।
ਮੈਂ ਜਿਹੜਾ ਇੱਕ ਵਾਰੀ ਬੰਦਾ ਵੀਡੀਓ ਦੇਖ ਲਿਆ, ਉਹਦੀ ਤਾਂ ਪਛਾਣ ਰਹਿੰਦੀ ਹੈ।
ਹਾਂ ਜੀ, ਹਾਂ।
ਉਹ ਆਮਨੇ ਉਹਨੇ ਨਾਲ ਅਸੀਂ ਕਦੇ ਮਿਲੇ ਤਾਂ ਨਹੀਂ, ਪਰ ਆਮਨੇ ਨੂੰ ਪਛਾਣ ਲੂੰਗਾ ਵੀ ਆਮਨਾ।
ਠੀਕ ਹੈ।
ਉਹਦਾ ਭਾਈ ਸਰਬਜੀਤ ਹੈ।
ਹਾਂਜੀ, ਹਾਂਜੀ।
ਉਹ ਵੀ ਲੱਗੇ ਪਏ ਤੇ ਜੀ, ਬੱਲਾਂ ਜੀਆਂ ਵੱਢਦੇ ਤੇ ਕੱਲ੍ਹ ਦੇ, ਉਹਨਾਂ ਨੇ ਵੀ ਵਢਾਉਣੀ ਆ ਕਣਕ ਹੁਣ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਬਾਕੀ ਪਛਾਣ ਤਾਂ ਤੁਸੀਂ ਸਾਨੂੰ ਦੇਖ ਲਓ, ਮੋਟਰਸਾਈਕਲ ਪਛਾਣ ਲਿਆ, ਹੁਣ ਸਾਨੂੰ ਪਤਾ ਨਹੀਂ ਕੌਣ ਹੈ, ਇੱਕ ਤੁਸੀਂ ਢਾਡਾ ਮਾਰਿਆ ਪਿਆ ਤਾ। ਜਦੋਂ ਪਛਾਣ ਲਿਆ, ਖੜੇ ਖੜੇ ਵਾਲਾ ਵੀ।
ਮੈਂ ਵੀ ਕੱਲ੍ਹ ਚ ਮਾਰਿਆ। ਉਦੋਂ ਕਾਲਾ ਸਬਜ਼ੀ ਮੰਡੀ ਦਾ, ਮੈਂ ਵੀ ਸਬਜ਼ੀ ਲੈਂਦਾ, ਉਹ ਵੀ ਸਬਜ਼ੀ ਲੈਂਦਾ ਤਾ।
ਹਾਂ ਜੀ।
ਮੈਂ ਉਹਨੂੰ, ਤੂੰ ਕਾਲਾ ਕਹਿੰਦਾ, ਹਾਂ।
ਹਾਂ।
ਮੈਂ ਬਲੌਗਰ ਕਹਿੰਦਾ, ਹਾਂ।
ਹਾਂ ਜੀ, ਹਾਂ। ਪਛਾਣ ਹੋ ਗਈ ਜੀ। ਹੁਣ ਸਾਨੂੰ ਤਾਂ ਪਤਾ ਹੀ ਨਹੀਂ।
ਕਿਸੇ ਦਿਨ ਬਲੌਗਰ। ਮਾਲਾ ਪਿੰਡ ਦਾ ਹੀ ਨਾਂ ਰੱਖੋ ਇਹਨੂੰ ਬਲੌਗਰਾਂ ਦਾ।
ਹਲੇ ਨਾਂ ਰੱਖ ਹੋਇਆ ਭਈਆ ਬਲੌਗਰ।
ਭਾਈ ਇੰਨੇ ਹੁੰਦੇ ਨਾ ਘੁੰਮਣ। ਬਾਈ ਕੋਲ ਬੰਦਾ ਮਿਲ ਜਾਂਦਾ ਕੋਈ, ਜਿਹੜਾ ਤੁਸੀਂ ਆਏ ਆ। ਹੁਣ ਮੈਂ ਤੁਹਾਨੂੰ ਕੁਦਰਤੀ ਮਿਲ ਗਿਆ, ਨੰਬਰ ਤਾਂ ਮੇਰਾ ਤੁਹਾਡੇ ਕੋਲ ਹੋਣਾ ਨਹੀਂ। ਫੇਰ ਉਹੀ ਨੂੰ ਕੁਦਰਤੀ ਮੈਂ ਮਿਲ ਗਿਆ। ਨਹੀਂ ਆਇਆ ਫਿਰ ਵੀ ਉਹਨਾਂ ਗੇੜਾ ਦੇ ਕੇ ਲੰਘ ਜਾਂਦਾ, ਕਹਿੰਦਾ ਬਾਈ ਯਾਰ ਤੁਹਾਡੇ ਪਿੰਡ ਗਏ ਸੀ, ਤੁਸੀਂ ਮਿਲਦੇ ਆ ਫਿਰ।
ਉਹ ਤੁਸੀਂ ਕਿਹਾ ਵੀ ਉਹ ਤਿੰਨ ਮੰਜ਼ਲੀ ਕੋਲ ਤੇ ਆਏ ਮੁੜ।
ਹਾਂ, ਤੁਸੀਂ ਗਾਲ
ਮੈਂ ਗਲੀ ਨੂੰ ਕਿਆ ਪਤਾ ਵੀ ਕਿੱਧਰ ਨੂੰ ਜਾਂਦਾ।
ਹਾਂ ਜੀ, ਹਾਂ।
ਮੈਂ ਗਾਹਾਂ ਲੰਘ ਗਿਆ ਉਹ ਮੋਟਰਾਂ ਕੋਲ।
ਲਿਖ ਕੇ ਬੋਰਡ ਲਾਉਣੇ ਪੈਣੇ ਫਲਾਣੇ ਬਲੌਗਰ ਦਾ।
ਆ ਫਲਾਣੇ ਬਲੌਗਰ ਦੀ ਐ।
ਮੈਂ ਕਿਹਾ ਸਾਰਿਆਂ ਦੇ ਪਾਜੜੇ ਇਕੱਠਾ ਕਰਾ ਦੇਣਾ ਬੋਰਡ। ਹਾਂ ਫਿਰ।
ਇੱਕ ਚੱਕੇ ਦੇ ਕੀੜੀਆਂ ਨਹੀਂ ਨਿਕਲਦੀਆਂ ਹੁੰਦੀਆਂ। ਪਹਿਲਾਂ ਗਾਉਣੇ ਵਾਲੇ ਨਿਕਲਣ ਲੱਗ ਗਏ, ਹੁਣ ਕਹਿੰਦਾ ਬਲੌਗਰ ਨਿਕਲਣੇ ਆ। ਇੱਕ ਚੱਕੇ ਤੇ ਬਲੌਗਰ ਨਿਕਲਣੇ ਆ।
ਉਹ ਉੱਧਰ ਤੇ ਆਇਆ, ਆ ਕੇ ਦੇਖਿਆ, ਇਹ ਬੰਦਾ ਤਾ ਉੱਥੇ।
ਖੋਲ ਲੈ ਇੱਥੇ ਤੇ ਖੋਲ ਦੇਣਾ।
ਇਹਨੂੰ ਮੈਂ ਪੁੱਛਿਆ, ਮੈਂ ਤੇਰਾ ਨਾਮ ਕਿਆ ਬਾਈ? ਮੈਂ ਉਹਨੂੰ ਜੀ ਮੈਂ ਹੀ ਦੱਸਤਾ। ਇਹ ਨਹੀਂ ਪਹਿਲਾਂ ਇਹ ਦੇਖੋ, ਇਹ ਬੰਦਾ ਹੋਰੀ ਓਪਰਾ, ਨਾਂ ਕਾਹਦੇ ਪੁੱਛਦਾ। ਚੱਲ ਇਹਨੇ ਕਹਿ ਤਾ, ਕਹਿੰਦਾ ਤੈਨੂੰ ਹੀ ਆ। ਆਹੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਵਾਂ ਲਵਾਂਗੇ।
ਬਾਈ ਕਣਕ ਵੇਚ ਕੇ ਆਇਆ, ਕਣਕ। ਆਹੋ, ਟਰਾਲੇ ਪਰੇ ਲੱਗ ਲੈਣਾ ਸਾਰੇ।
ਐਡੇ ਸਾਲੇ ਪਿਛਲੇ ਟਾਇਰ ਨਹੀਂ ਜਿਹੜੇ ਮੂਹਰੇ ਆ। ਐਡੇ ਪਿਛਲੇ ਨਹੀਂ ਹੈਗੇ ਮੈਂ ਕਿਹਾ।
ਕਹਿੰਦਾ ਕਣਕਾਂ ਦੀ ਵੇਚ ਕੇ ਤਾਂ ਪਹਿਲੇ ਲੱਗ ਲੈਣੀ।
ਹਲੇ ਟਰਾਲਾ ਵੀ ਚੱਕ ਕੇ ਲਿਆਉਣਾ ਇਹਦਾ।
ਇਹ ਉੱਥੇ ਪਿਆ ਉਹ।
ਬੜੇ ਟਾਇਰਾਂ ਕਰਕੇ ਨਹੀਂ ਮੁੜਦਾ ਟਰਾਲਾ, ਟਰੈਕਟਰ।
ਅੱਗੇ ਆਉਣਾ ਤਾਂ ਹੋਰ ਇਹਦੇ ਵੀ।
ਬਹੁਤ ਅੱਗੇ ਆਉਣਾ ਤਾਂ। ਟਾਇਰ ਚੌੜੇ ਆ ਯਾਰ, ਉਹ ਕਿੱਥੇ ਨਾ ਜਗ੍ਹਾ ਕੰਧ ਦੇ ਨਾਲ ਇੰਨੀ ਜਗ੍ਹਾ ਮੋੜਨਾ ਕਿੱਥੇ ਇੱਕ ਜਾਣੀ।
ਹਾਂ, ਅੱਗੇ ਆਉਣਾ ਤਾਂ।
ਉਹ ਇਹਨੂੰ ਗਾਹਾਂ ਕਰ ਲਾ ਉਰੇ, ਇਹਨੂੰ ਲਾ ਕਰ ਦੇ ਉਰੇ ਚੱਕ ਕੇ।
ਮੋਟਰਸਾਈਕਲ ਚੱਕੀ ਸਾਲੇ ਤੇ ਨਵਾਂ ਲੈ ਕੇ ਛੱਡੂਗੇ ਟਾਈਮ, ਚਾਹੇ ਕੁਛ ਵੀ ਹੋ ਜਾਵੇ।
ਫਿਰ ਤੈਨੂੰ ਸਾਰੀ ਕਣਕ ਲਵਾਉਂਦੇ
ਸਾਰੀ ਕਣਕ ਲਵਾ ਕੇ ਛੱਡੂ।
ਉਹ ਗਾਹਾਂ ਕਰ ਲੈ ਹੋਰ।
ਇਹ ਆ ਡਰਾਈਵਰ ਕਿਹਨੇ ਬਣਾਤਾ ਇਹਨੂੰ?
ਲੈ ਛੱਡ, ਨਹੀਂ ਲਾਵਾਂ ਬੈਕ ਉਰੇ। ਪੰਮੇ ਜਾਈ ਮਾੜਾ ਜਿਹਾ ਹੁਣ ਨੇੜੇ ਨੂੰ। ਟਾਇਰਾਂ ਕਰਕੇ ਨਹੀਂ ਮੁੜਦਾ ਬਾਈ।
ਉਹ ਟਾਇਰ ਪ੍ਰੈਸ਼ਰ ਤਾਂ ਹੈਗਾ ਯਾਰ ਉਹ। ਉਹਨੂੰ ਟਾਇਰਾਂ ਦਾ ਕਿਆ
ਉਹ ਕੰਧ ਨਾਲ ਲੱਗ ਜਾਂਦਾ ਟਾਇਰ ਮੂਹਰੇ।
ਉਹ ਗਾਹਾਂ ਹੀ ਨਹੀਂ ਲੈਂਦਾ ਹੈਗਾ ਉਹ।
ਗਾਹਾਂ ਹੁਣ ਖੂਹ ਪਰੇ ਮੋੜ ਦੇਵੇ।
ਤੇਰੇ ਕੋਲ ਨਹੀਂ ਲੈ ਕੇ ਆਇਆ, ਇੱਥੇ ਕਹਾਂ ਆਉਣਾ ਮੋਟਰਸਾਈਕਲ ਉੱਪਰ।
ਉਹਦੇ ਟਾਇਰ ਨਾਲ ਲੱਗ ਜਾਣਾ, ਇੱਧਰ ਕੰਧ ਤੇ ਜਾਂ ਮੁੜਨਾ।
ਉਹਦੇ ਕਿੰਨੀ ਜਗ੍ਹਾ ਛੱਡੀ ਖੂਹ ਕੋਲ ਦੇਖ ਤਾਂ।
ਲੈ, ਅੱਲਾ ਕੇ ਕਹਿੰਦਾ।
ਉਹ ਆ ਦੇਖ ਇੱਧਰ ਕਿੰਨੀ ਗੈਪ ਛੱਡੀ ਬੈਠਾ ਪਤੰਦਰ। ਟਰਾਲਾ ਇਹ ਖੂਹ ਦੇ ਨਾਲ ਮੁੜਨਾ ਚਾਹੀਦਾ ਤਾ।
ਟੂਟੀ ਆ ਪਿੱਛੇ, ਸਾਰਾ ਹਰਿਆਣਾ ਦਾ ਪੈਣਾ। ਹਾਂ।
ਉਹ ਬਿੰਦਰ ਤੂੰ ਹੀ ਬਹਿ ਜਾ ਯਾਰ।
ਇੱਧਰ ਤੂੰ ਬੈਠ ਯਾਰ। ਆਹ ਡਰਾਈਵਿੰਗ ਲਾਇਸੈਂਸ ਕੈਂਸਲ ਕਰੋ।
ਓਏ, ਓਏ,
ਇਹਦਾ ਲਾਇਸੈਂਸ ਕੈਂਸਲ ਕਰ ਦੋ। ਇਹ ਨਹੀਂ ਹੈਗਾ।
ਉਹਨੇ ਖੂਹ 'ਚ ਮਾਰਨਾ ਦੇਖੀ।
ਖੂਹ ਨਾ ਢਾਹ ਦੀਂ।
ਇਹ ਮੰਨ ਨਹੀਂ ਸਕਦੇ।
ਰਹਿਣ ਦੇ, ਨਹੀਂ ਮੰਨਣੀ ਹੈਗੀ।
ਸਾਡੇ ਕੋਲ 10 ਕੁਇੰਟਲ ਰੱਖਿਆ ਵਜਨ ਉੱਪਰ।
ਲੱਗਿਆ ਰਹਿਣ ਦੇ ਤੈਨੂੰ ਕੀ।
ਕੁਛ ਨਹੀਂ।
ਨਹੀਂ ਕਰੀਦਾ ਇਸ ਜ਼ਮਾਨੇ ਵਿੱਚ, ਕੋਈ ਨਹੀਂ ਸੁਣਦਾ ਕਿਸੇ ਦੀ।
ਲੈ ਛੱਡ, ਨਹੀਂ ਉਰੇ ਲਾਵਾਂ ਬੈਕ। ਉਈਓ ਬ੍ਰੇਕਾਂ ਜਿਹੀਆਂ ਮਾਰੀ ਜਾਂਦਾ, ਟਾਇਰ ਫੇਰ ਲੱਗ ਜਾਣਾ ਨਾਲ। ਆਹ।
ਇਹ ਸਾਲੇ ਨੂੰ 180 ਦੇ ਕੋਲੋਂ ਤਾਂ ਖੜਾ ਦੋ, ਜਿਹੜਾ ਮੁੜ ਕੇ ਨਿਕਲੇ ਵੀ ਨਾ।
ਮੁੜਨਾ ਹੀ ਨਹੀਂ, ਮੁੜਨਾ ਹੀ ਨਹੀਂ, ਮੁੜਨਾ ਨਹੀਂ। ਲਾਗ ਹੋ ਜੋ ਮਾੜਾ ਜਿਹਾ, ਮੈਨੂੰ ਵੀ ਦੇਖ ਲੈਣ ਦੋ। ਕੁਛ ਨਹੀਂ, ਕੁਛ ਨਹੀਂ, ਬਸ ਸਰਿਆ ਵਾ ਡਰਾਈਵਰ ਦਾ। ਦੇਖੋ ਟਰਾਲਾ ਕਿੱਡਾ ਕਿੰਨੇ ਕਿੱਡਾ ਕੁ ਹੋਇਆ ਇਹ।
ਵੀਡੀਓ ਦੇਖ ਲਾ ਉਹਦਾ।
ਵਧੀਆ ਹੈ, ਜੇ ਮੇਲੇ 'ਚ ਨਹੀਂ ਜਾਂਦੇ ਨਹੀਂ ਯਾਰ, ਤੂੰ ਜਾਮ ਲਵਾ ਦੇਣਾ ਉੱਥੇ।
ਲੈ।
ਅੱਡੇ ਪਰ ਜਾਮ ਲਵਾ ਦੇਣਾ। ਹਾਂ, ਇੱਥੇ ਤੇ ਮੁੜੀ ਜਾਣੀ।